ਫਿਰ ਐਂ ਲੰਮੀ ਆਵਾਜ਼ ਮਾਰਦਾ, ਵੱਢ ਲੈ।
<laughs>
ਕਣਕ ਵੱਢ ਦਿੰਦੇ ਇੱਥੇ ਹੱਥੀਂ, ਤੇ ਜਦੋਂ ਬਰੋਲਾ ਆ ਜਾਣਾ ਅਸੀਂ ਮਾਰਨੀ ਤਾੜੀਆਂ ਐ ਕਰਕੇ, ਤੇ ਬਈ ਬੁੜੇ ਨੇ ਮਾਰਨਾ ਸਿਰ ਚ ਕਰਕੇ ਛੱਤਰ ਲਾ ਕੇ, ਕਹਿੰਦਾ ਭੈਣ ਚੋ ਛੇੜਦੇ ਆ ਉਹਨੂੰ, ਕਹਿੰਦਾ ਜਿਆਦੇ ਵਧੂਗਾ।
ਹੂੰ। ਹਾਂ, ਮਗਰ ਭੱਜ ਲੈਣਾ। ਹੂੰ।
ਪਤਾ ਨਹੀਂ ਕਾਰਨ ਸੀੜੀਆਂ ਚੱਲੀਆਂ ਸੀਗੀਆਂ ਤਵੇ ਵਾਲੀਆਂ, ਉਹ ਵੀ ਅਸੀਂ ਗੁਆਂਢੀ ਦੀ ਚਲਾ ਲੈਣੀ, ਫਿਲਮਾਂ ਉਹਨੇ ਵੇਖੀ ਜਾਣੀਆਂ, ਅਸੀਂ ਘਰੇ ਫ੍ਰੀ ਚ ਵੇਖੀ ਜਾਣੀਆਂ।
ਹਾਂ। ਹੂੰ। ਹੂੰ।
ਫਿਰ ਗੁਆਂਢੀ ਨੂੰ ਪਤਾ ਲੱਗ ਗਿਆ, ਉਹਨੇ ਕੀ ਕਰਿਆ ਨਾ, ਜਿਹੜੀ ਟੀਨੇ ਵਾਲੀ ਤਾਰ ਹੁੰਦੀ ਆ ਉਹ ਪਾਣੀ 'ਚ ਪਾ ਦਿੰਦਾ ਹੁੰਦਾ ਸੀ, ਫੇਰ ਨਹੀਂ ਚੱਲਦੀ ਸੀ।
ਹੂੰ, ਕੇਬਲ ਤਾਰ।
ਕਰਨਾ ਪੜ੍ਹ ਕੇ ਬਾਥਰੂਮ 'ਚ ਛ- ਛਪਾ ਦੇਣੇ ਜਾਂ ਕੰਧਾਂ 'ਚ ਉਧਰ ਗਰਾਊਂਡ 'ਚ ਨਾ। ਤੇ ਜਦੋਂ ਬਈ ਜਿਹੜੇ ਦੇ ਹੱਥ ਲੱਗ ਜਾਂਦਾ ਲਵ ਲੈਟਰ, ਤੇ ਫਿਰ ਬਈ ਉਹ ਤੇ ਬਹੁਤ ਇੱਕ ਦੂਜੇ ਨੂੰ ਪੜਾਉਣਾ, ਤੇ ਗੱਲਾਂ ਗੱਲਾਂ ਉਹੀ ਭਿੜੀਆਂ ਘਿੜੀਆਂ, I love you, I miss you, I kiss you.
ਹੂੰ। ਹੂੰ। <laughs> ਕਿਵੇਂ? Kiss you.
ਸ਼ੇਅਰ ਲਿਖਿਆ ਹੁੰਦਾ ਸੀਗਾ ਥੱਲੇ,
ਕਿਹੜਾ ਦੱਸ?
ਫੂ- ਫੂਲ ਹੈ ਗੁਲਾਬ ਕਾ ਚਮੇਲੀ ਕਾ ਨਹੀਂ, ਪਿਆਰ ਤੋਂ ਸੇ ਤੁਹਾਰੀ ਸਹੇਲੀ ਸੇ ਨਹੀਂ। ਜਿਹੜਾ ਕਿਉਂਕਿ ਜਿਹੜਾ ਲਾਉਣਾ ਮੋਛਾ ਲਾਉਣਾ,
ਕੀ ਮਤਲਬ?
ਇਹ ਭੋਗ ਹੁੰਦਾ ਕਿਸੇ ਦੇ ਸੁੱਖ ਦਾ ਜਾਂ ਵਿਆਹ ਹੁੰਦਾ ਹਨਾ,
ਹਾਂ, ਉਹ ਮਰਗ ਦੇ ਵੀ ਨਹੀਂ ਛੱਡਦੇ ਸੀ।
ਉਦੋਂ ਨਾ ਲੰਘ ਕੇ ਜਾਣਾ ਪੀਰੀਅਡ ਕੈਂਸਲ ਕਰਕੇ, ਤੇ ਉਹੀ ਅੰਦਰੋਂ ਹੀ ਗਿਆਨ ਆ ਬਈ ਮੈਨੂੰ।
ਹੂੰ।
ਗਿਆਨ ਸਾਂਭਿਆ ਨਹੀਂ ਜਾ ਗਿਆਨ ਸਾਂਭਿਆ ਨਹੀਂ ਜਾਂਦਾ ਇਹਦੇ ਤੋਂ, ਉਛਲ ਉਛਲ ਕੇ ਬਾਹਰ
ਹਾਂ, ਮੈਂ
ਉਦੋਂ ਕਾ
ਆਉਂਦਾ।
ਓ ਚਾਚਾ ਚਾਹ ਪੀ ਲੈ,
ਸੁਣਿਆ ਨਹੀਂ।
ਆ ਜਾਓ ਫਿਰ ਮੈਂ ਹੀ ਪੀ ਜੂੰਗਾ ਦੋ ਤਿੰਨ ਰੀ।
ਆਉਣਗੇ ਹੁਣ। ਅੱਗੇ ਖੇਤਾਂ 'ਚ ਆਵਾਜ਼ ਮਾਰ ਦਿੰਦੇ ਸੀ ਆਏ ਹਨਾ।
ਆਉਣਗੇ ਚਾਹ। ਆਵਾਜ਼ ਬਾਈ ਬਾਹਲੀ ਲੰਮੀ ਸੀ ਬਜ਼ੁਰਗਾਂ ਦੀ, ਆਪਣੀ ਤਾਂ ਹੈ ਹੀ ਨਹੀਂ ਹੁਣ ਆਵਾਜ਼।
ਹੂੰ।
ਉਦੋਂ ਪਾਣੀ ਵਢਾਉਂਦਾ ਹੁੰਦਾ ਮੀਰਾ ਆਵਾਜ਼ ਦਿੰਦੇ ਸੀ, ਇੱਕ ਨੰਬਰਦਾਰ ਹੁੰਦੇ, ਇੱਕ ਮੀਰਾ ਵਾ।
ਹੂੰ।
ਘੜੀ ਨਹੀਂ ਹੁੰਦੀ ਉਹਦੇ ਕੋਲ, ਇਕੱਲੇ ਕੋਲ ਪਤਾ ਨੀ ਘੜੀ ਹੁੰਦੀ ਕੀ, ਟਾਈਮ ਦਾ ਪਤਾ ਹੁੰਦਾ ਸੀ ਉਹਨੂੰ ਕੋਈ।
ਵੱਡੀ ਘੜੀ ਹੁੰਦੀ ਸੀ।
ਹਾਂ, ਉਹ ਫਿਰ ਐਂ ਆਵਾਜ਼ ਮਾਰਦਾ। ਉਦੋਂ ਆਹ ਦਰਖਤ ਦਰੁਖਤ ਘੱਟ ਹੁੰਦੇ ਸੀਗੇ, ਹੁਣ ਪਹਿਲਾਂ ਕਹਿੰਦੇ ਬਾਹਲੇ ਦਰਖਤ ਹੁੰਦੇ, ਦਰਖਤ ਦਰੁਖਤ ਨਹੀਂ ਹੁੰਦੀ, ਰਾਵਾਂ ਤੇ ਹੁੰਦੀ ਜੰਡ ਜੁੰਡ ਜੇ।
ਹੂੰ।
ਫਿਰ ਐਂ ਲੰਮੀ ਆਵਾਜ਼ ਮਾਰਦਾ, ਵੱਢ ਲੈ,
<laughs>
ਐਂ ਕਰਦੇ ਸੀਗੇ। ਉਹ ਅਗਲਾ ਪਾਣੀ ਵੱਢ ਲੈਂਦਾ ਹੁੰਦਾ ਸੀ, ਤੇ ਮੀਰਾ ਉਹਨੂੰ ਵਾਲਾ ਘਰੇ ਹੀ ਦਾਲ ਸਬਜ਼ੀ ਦਾਣੇ ਦੂਣੇ ਸਿੱਟੀ ਜਾਂਦਾ ਹੁੰਦਾ ਸੀਗਾ ਬਈ ਪਾਣੀ ਦਾ ਅੱਧਾ ਇੱਕ ਦੋ ਮਿੰਟ, ਅਨਪੜ੍ਹ ਹੁੰਦੇ ਸੀਗੇ ਉਦੋਂ ਸਾਰਾ।
ਹਾਂ। ਹੂੰ। ਠੀਕ।
ਉਦੋਂ ਮੀਰਾ ਆਪਦੀ ਇਮਾਨਦਾਰੀ ਤੇ ਹੁੰਦਾ ਹੀ ਕੰਮ।
ਤੇ ਹੁਣ ਤਾਂ ਆਪਣੇ ਮਤਲਬ ਦਾ ਪਾਣੀ ਦੀ ਵਾਰੀ ਤੋਂ ਹੀ ਨਹੀਂ ਜਾਂਦੇ ਹਨਾ ਬੰਦੇ।
ਸਾਡੇ ਬਈ ਸੱਤ ਸਾਲ ਹੋ ਗਿਆ ਵਾਹਣ 'ਚ ਪਾਣੀ ਨਹੀਂ ਵੇਖਿਆ, ਠੇਕੇ ਦੇ ਦਿੰਦੇ ਆ, ਬਾ ਪਿੱਛੇ ਲਵਾ ਦਿੰਦੇ ਜਿਹੜੇ ਨੂੰ ਵੀ ਦਿੰਦੇ ਆ।
<laughs> ਅੱਛਾ।
ਤੇ ਐਤਕੀ ਆਊਗਾ ਪਾਣੀ ਆਪਣਾ ਕੱਸੀ ਦਾ ਹੁਣ। ਇੱਕ ਇੱਕ ਮਿੰਟ ਮੈਨੂੰ ਵਾਰੀ ਦਾ ਵੀ ਨਹੀਂ ਬਈ ਪਤਾ, ਠੀਕ ਹੈ ਨਾ, ਉਧਰਲੇ ਵਾਹਣ ਦਾ ਪਤਾ ਨਾ ਇੱਧਰ।
ਹਾਂ। ਠੀਕ ਆ। ਹੂੰ।
ਤੇ ਇਦੂ ਆਪਣਾ ਮੁੰਡਾ ਗੋਰੇ ਕੇ ਆ, ਤੇ ਇਹਨਾਂ ਨਾਲ ਹੀ ਇੱਕ ਦੋ ਮਿੰਟਾਂ ਪਿੱਛੇ ਹੀ ਸਿਰ ਪਾੜਤੀ ਇੱਕ ਦੂਜੇ ਦੇ।
ਹੂੰ।
ਪੱਚੀ ਤੀਹ ਹਜ਼ਾਰ ਉਦੋਂ ਸਾਡਾ ਲੱਗਿਆ, ਪੱਚੀ ਤੀਹ ਹਜ਼ਾਰ ਇਹਨਾਂ ਦਾ ਲੱਗਿਆ।
ਸਹੀ ਹੈ, ਹੁਣ ਮੋਟਰਾਂ ਕਰਕੇ ਬੜਾ ਫਰਕ ਪੈ ਗਿਆ।
ਹਾਂ, ਮੁੰਡਾ ਪਾਉਂਦਾ ਭੈਣ ਚ ਮੁੜ ਕੇ ਐਸ ਵਾਈ ਐਲ ਦੀਆਂ ਪੋਸਟਾਂ, ਵਾਰੀ ਦਾ ਉਹਨੂੰ ਪਤਾ ਨਹੀਂ ਹੁੰਦਾ ਮੇਰੇ ਵਰਗੇ ਨੂੰ ਬਈ ਬਈ ਵਾਰੀ ਕਿੱਦਣ ਹੈ।
ਹੂੰ। ਸਹੀ ਗੱਲ ਹੈ। ਵਾਰੀ ਕਦੋਂ ਆ ਹਨਾ।
ਅੱਗੇ ਉਹਨੇ ਗਾਣਾ ਵੀ ਗਾਇਆ ਨਾ, ਪਾਣੀ ਦੀ ਵਾਰੀ ਪਿੱਛੇ ਲੜ ਪਏ ਭੱਜ ਗਿਆ ਟਾਈਮ ਮਿੱਤਰਾ।
ਹਾਂ।
ਉਦੋਂ ਪਾਣੀ ਪਿੱਛੇ ਬਈ ਪਾਣੀ ਵੱਟ ਤੇ ਪਾਣੀ, ਇਹ ਪੂਰਾ ਅਣਖ ਦਾ ਮੁੱਦਾ ਹੁੰਦਾ ਸੀ ਤੇ ਲੋੜ ਵੀ ਬਹੁਤ ਸੀ ਇਹਦੀ।
ਹੂੰ। ਹਾਂ।
ਹੁਣ ਪਾਣੀ ਦੀਆਂ ਵਾਰੀਆਂ ਮੋਟਰਾਂ ਨੇ ਬਈ ਜਮਾ ਫੇਲ ਹੀ ਕਰਤਾ।
ਹੁਣ ਤਾਂ ਆਪਣੇ ਵਰਗਾ ਪੂਰਾ ਸਰੀਰ ਬਣਾਈ ਬੈਠਾ ਨਾ, ਵਾਰੀ ਤੇ ਜਾਂਦੇ ਫੋਨ ਆ ਜਾਂਦਾ, ਓਏ ਤੂੰ ਯਾਰ ਮੋਟਰ ਨਾਲ ਲਾ ਲਈ, ਮੇਰਾ ਰਹਿੰਦਾ ਕਿਆਰਾ, ਚੱਲ ਯਾਰ ਛੱਡ ਪਰੇ ਹਨਾ।
ਰਾਤ ਦੀ ਵਾਰੀ ਤਾਂ ਯਾਰ ਕੋਈ ਨਹੀਂ ਲਾਉਂਦਾ, ਤੇ ਬਾਕੀ ਵਾਰੀਆਂ ਰਹਿ ਹੀ ਨਹੀਂ ਗਈਆਂ ਬਈ, ਨਿੱਕੀਆਂ ਨਿੱਕੀਆਂ ਮੋਗੀਆਂ ਕਰਤੀਆਂ।
ਹੂੰ। ਹੂੰ।
ਕੋਈ ਕਿਸੇ ਦਾ ਕੋਈ ਧਰਨਾ ਨਹੀਂ ਲੱਗਦਾ, ਉਹ ਵਾਰੀਆਂ ਪਿੱਛੇ ਕੁਛ ਨਹੀਂ ਕਰਦੇ ਬਸ।
ਤਾਂ ਤਾਂ ਹੀ ਸਰਕਾਰ ਕਹਿੰਦੀ ਵੀ ਟੇਲਾਂ ਤੇ ਪਾਣੀ ਪਹੁੰਚਾਤਾ।
ਹਾਂ, ਪਾਣੀ ਉਹੀ ਆ ਬਸ, ਘਟਾ ਘਟਾ ਕੇ ਗਾਂਹ ਕਰਤਾ।
ਠੀਕ। ਤੇ ਰਾਜਵੀਰ, ਕਣਕ ਦੇ ਵਾਢੀ ਚਾਹ ਧਰੀ ਆ ਕਦੇ? ਤਾਂ ਕਣਕ ਵੱਢਦੇ ਹੁੰਦੇ ਆ, ਕਣਕਾਂ ਪੱਕੀਆਂ ਹੁੰਦੀਆਂ।
ਉਹਦਾ ਬਈ ਬਾਹਲੇ ਮੰਤਰੀ ਦਾ ਕੰਮ ਹੁੰਦਾ ਉਹ ਤਾਂ, ਉਹ ਤਾਂ ਕਰਕੇ
ਹੈਂ।
ਸਹੀ ਗੱਲ ਆ।
ਬੁੱਕਲ ਬਾਕਲ ਕਰਕੇ ਅੱਗ ਲਾਉਂਦਾ ਬੰਦਾ, ਤੇ ਡਰ ਬਹੁਤ ਹੁੰਦਾ, ਚਾਰੇ ਪਾਸੇ ਬਰੂਦ ਹੀ ਹੁੰਦਾ ਬਈ ਉਦੋਂ।
ਹੂੰ। ਸਹੀ ਆ।
ਸਹੀ ਤਾਂ ਉਦੋਂ ਘਰੋਂ ਹੀ ਆਉਂਦੀ ਆ, ਜਿਹੜੇ ਦੂਰ ਵਾਲੇ ਵਾਹਣ ਹੁੰਦੇ ਉਹ ਬਣਾਉਂਦੇ ਹੁੰਦੇ ਖੇਤ।
ਬੀੜੀ ਕਿਵੇਂ ਪੀਂਦੇ ਹੁੰਦੇ ਲੁੱਕ ਕੇ ਦੱਸੀ ਮਾੜਾ।
ਬੀੜੀ ਬਾਟੀ ਪਾਣੀ ਦੀ ਭਰ ਕੇ, ਸਾਡੇ ਮੇਜਰ ਹੁੰਦਾ ਸੀ ਫਖੰਡੀ, ਉਹ ਪਾਣੀ ਦੀ ਬਾਟੀ ਭਰ ਕੇ ਨਾਲ ਨਾਲ ਹੀ
ਹਾਂ। ਗਲਾਸਾਂ 'ਚ ਬੀੜੀਆਂ ਪੀਂਦੇ ਹੁੰਦੇ ਹਨਾ। ਬਾਈ ਨੇ ਤਾਂ ਧਰੀ ਹੋਊਗੀ ਚਾਹ ਹਨਾ ਬਾਈ ਕਣਕਾਂ 'ਚ?
ਨਾ ਭਰਾਵਾ, ਬਹੁਤ ਡਰ ਲੱਗਦਾ ਹੈ ਆਪਣੀ,
ਹੈਂ। ਉਹ ਤਾਂ ਡਰ ਲੱਗਦਾ, ਕਹਿੰਦੇ ਹੁੰਦੇ ਆ ਕੰਧ ਟੱਪ ਕੇ ਵੀ ਅੱਗ ਭੱਜ ਜਾਂਦੀ ਹਨਾ।
ਬਾਹਲਾ ਔਖਾ ਕੰਮ ਆ।
ਹੈਂ। ਭਰ ਲਈ ਫਿਰ ਬਾਟੀ?
ਉਦੋਂ ਇੱਕ ਐ ਨਹੀਂ ਹੁੰਦਾ ਸੀਗਾ, ਜਦੋਂ ਅਸੀਂ ਕਣਕ ਵੱਢੀ ਜਾਂਦੇ, ਜਿਹੜੇ ਆ ਨੱਬੇ ਇਕਾਨਵੇਂ ਵਾਲੇ ਅਠਾਸੀ ਵਾਲੇ ਆ ਹਨਾ, ਇਹ ਉਹ ਮਾਡਲ ਆ, ਇਹਨਾਂ ਨੇ ਸਾਰਾ ਕੁਝ ਦੇਖਿਆ, ਬਿਨਾਂ ਮੋਬਾਈਲ ਤੋਂ ਵੀ ਰਹੇ ਆ, ਕਾਲੇ ਟੀਵੀ ਬਲੈਕ ਐਂਡ ਵਾਈਟ ਵੀ ਵੇਖਿਆ ਨਾ ਕਮਲਜੀਤ, ਸਾਰਾ ਕੁਝ ਦੇਖਿਆ।
ਹੂੰ। ਹੂੰ। ਹੂੰ।
ਤੇ ਅਸੀਂ ਕਣਕ ਵੱਢ ਦਿੰਦੇ ਇੱਥੇ ਹੱਥੀਂ, ਤੇ ਜਦੋਂ ਬਰੋਲਾ ਆਇਆ ਨਾ ਅਸੀਂ ਮਾਰਨੀ ਤਾੜੀਆਂ ਐ ਕਰਕੇ, ਤੇ ਬਈ ਬੁੜੀਆਂ ਨੇ ਮਾਰਨਾ ਸਿਰ 'ਚ ਕਰਕੇ ਛੱਤਰ ਲਾ ਕੇ, ਕਹਿੰਦਾ ਭੈਣ ਚੋ ਛੇੜਦੇ ਆ ਉਹਨੂੰ, ਕਹਿੰਦਾ ਜ਼ਿਆਦੇ ਵਧੂਗਾ, ਪਤਾ ਨਹੀਂ ਕਾਰਨ ਵੀ ਕੀ ਹੁੰਦੇ, ਪਤਾ ਨਹੀਂ ਉਹੀ ਹੁੰਦਾ ਹੀ ਹਵਾ ਹੁਵਾ।
ਹੂੰ। ਹਾਂ, ਮਗਰ ਭੱਜ ਲੈਣਾ। ਹੂੰ। ਹਾਂ, ਮਗਰ ਭੱਜਦੇ ਹੁੰਦੇ ਬਰੋਲੇ।
ਤੇ ਹਾਂ ਜੇ ਤਾੜੀ ਮਾਰ ਦੇਣੀ ਤੇ ਬਾਹਲਾ ਕੋ ਕਰ ਨਹੀਂ ਦਿੰਦੇ ਹੁੰਦੇ ਖੇਤਾਂ 'ਚ, ਭਾਂਡਾ ਮਾਂਜ ਕੇ ਰੱਖਣਾ ਪੈਂਦਾ ਸੀਗਾ।
ਹੂੰ। ਆ ਜਿਵੇਂ ਤੂੰ ਗੱਲ ਕਰੀਏ ਬਲੈਕ ਐਂਡ ਵਾਈਟ ਟੀਵੀ ਦੀ, ਕਮਲਜੀਤ, ਅੱਗੇ ਸਪੀਕਰ ਹੀ ਹੁੰਦੇ ਸੀ ਆਪਣੇ ਕੋਲੇ ਤੇ ਤੌੜਿਆਂ ਦੇ ਮੂਧੇ ਮਾਰ ਦਿੰਦੇ ਸੀ ਹਨਾ।
ਸਹੀ ਗੱਲ ਆ।
ਅਲਟੀਨੇ ਤੇ ਨਾ ਅਸੀਂ ਪਾਕਿਸਤਾਨ ਚਲਾ ਲਿਆ ਸੀ ਬਈ,
ਪੀ
ਪੀਟੀ ਵੀ ਚੱਲਦਾ ਹੁੰਦਾ।
ਹਾਂ ਲਾ ਲਾ ਕੇ ਨਾ ਅਸੀਂ ਦੂਜਾ ਟੁੱਟੇ ਸਪੀਕਰ
ਟੀ ਵੀ ਚੱਲਦਾ ਹੁੰਦਾ ਸੀ, ਹਾਂ। ਹੂੰ।
ਹਾਂ।
ਉਹ ਚੁੰਬਕ ਲਾ ਲਾ ਕੇ, ਵਿਗਿਆਨੀ ਅਸੀਂ ਪਹਿਲਾਂ ਤੋਂ ਹੀ ਰਹੇ ਹਾਂ ਬਹੁਤ ਤਕੜੇ।
ਹੂੰ। <laughs> ਇਹ ਸਾਈਕਲਾਂ ਤੇ।
ਤੇ ਇੱਕ ਜੇ ਸੀੜੀਆਂ ਚੱਲੀਆਂ ਸੀਗੀਆਂ ਤਵੇ ਵਾਲੀਆਂ, ਉਹ ਵੀ ਅਸੀਂ ਗੁਆਂਢੀ ਦੀ ਚਲਾ ਲੈਣੀ, ਫਿਲਮਾਂ ਉਹਨੇ ਵੇਖੀ ਜਾਣੀਆਂ, ਅਸੀਂ ਘਰੇ ਫ੍ਰੀ 'ਚ ਵੇਖੀ ਜਾਣੀਆਂ।
ਹੂੰ। ਹੂੰ।
ਫਿਰ ਗੁਆਂਢੀ ਨੂੰ ਪਤਾ ਲੱਗ ਗਿਆ, ਉਹਨੇ ਕੀ ਕਰਿਆ ਨਾ, ਜਿਹੜੀ ਟੀਨੇ ਵਾਲੀ ਤਾਰ ਹੁੰਦੀ ਆ ਉਹ ਪਾਣੀ 'ਚ ਪਾ ਦਿੰਦਾ ਹੁੰਦਾ ਸੀ, ਫੇਰ ਨਹੀਂ ਚੱਲਦੀ ਸੀ।
ਹੂੰ। ਕੇਬਲ ਤਾਰ ਤੇ ਕੁੰਡੀਆਂ ਵੀ ਲਾਉਂਦੇ ਹੁੰਦੇ ਸੀ ਹਨਾ।
ਹਾਂ, ਬੜਾ
ਹਾਂ,
ਹੈ ਕਮਲਜੀਤ?
ਬੜਾ ਕੁਝ ਚੱਲਦਾ ਸੀਗਾ ਬਾਈ।
ਕੋਈ ਕੰਮ ਨਹੀਂ ਛੱਡਿਆ ਆਪਾਂ ਬਈ।
ਤੇ ਇੱਕ ਸਾਈਕਲ ਦੀਆਂ ਤਾਰਾਂ 'ਚ ਕੀ ਪਾਉਂਦੇ ਹੁੰਦੇ ਸੀ ਵੱਢ ਵੱਢ ਕੇ?
ਇੱਕ ਤਾਂ ਉਹ ਪਾਉਂਦੇ ਸੀ
ਉਹ ਨਹੀਂ, ਉਹ ਸਕੈਚ ਨਹੀਂ ਹੁੰਦੇ ਸੀ, ਸਕੈਚ ਹੁੰਦੇ ਸੀ,
ਉਹ ਤਾਂ ਮੁੱਲ ਆਉਂਦੀਆਂ ਹੁੰਦੀਆਂ ਸੀ ਵੀਹਾਂ ਦਾ ਪੈਕਟ।
ਸਕੈਚਾਂ, ਉਹ ਵੀ ਪਾਉਂਦੇ
ਸਕੈਚ ਕੱਟ ਕੇ ਪਾ ਲੈਂਦੇ ਸੀ ਜਾਂ ਟਿਊਬ ਕੱਟ ਕੇ ਉਹਦੇ ਪੈਂਚਰ ਜਿਹੇ ਬਣਾ ਕੇ
ਸਕੈਚ ਵੱਢ ਵੱਢ ਪਾਉਂਦੇ ਹੁੰਦੇ ਸੀ, ਉਦੋਂ ਪੈਸੇ ਨਹੀਂ ਹੁੰਦੇ ਸੀ। ਹਾਂ।
ਪੈਂਚਰ ਆਪ ਹੀ ਲਾ ਲੈਂਦੇ ਸੀ ਘਰੇ।
ਉਹ ਤਾਰਾਂ 'ਚ ਫਸਾਉਣੇ।
ਸਹੀ ਆ।
ਅਸੀਂ ਉੱਥੇ ਤੁਹਾਡੇ ਪਿੰਡ ਵਾਲੇ ਗਿਆਨ ਤੋਂ ਸਿੱਖੀ ਜਾਂਦੇ ਬਾਬੇ ਤੋਂ, ਅੱਡੇ ਦੇ ਜਦੋਂ ਸਕੂਲੋਂ ਜਾਂਦੇ।
ਹੂੰ। ਤੇ ਕੁੜਤਾ ਪਜਾਮੇ 'ਚ ਫਸਾ ਕੇ ਹਵਾ ਭਰਦੇ ਹੁੰਦੇ ਸੀ ਹਨਾ।
ਹਾਂ,
ਹੈਂ, ਉਹ ਗੱਲਾਂ ਗਈਆਂ ਯਾਰ ਹਨਾ। ਸਕੂਲੋਂ ਦਾਣੇ ਕਣਕ ਮਿਲਦੀ ਸੀ ਸਕੂਲੋਂ ਤੇ ਉੱਥੇ ਖਾਣ ਨੂੰ ਲੈ ਲੈਣਾ।
ਕੈਂਚੀ ਸਿੱਖਣੀ, ਉਹ ਯਾਰ ਟਾਈਮ ਟਾਈਮ ਨਾਲ ਹੁੰਦਾ ਕੰਮ। ਉਹ ਆਪਾਂ ਕਰਿਆ ਗਰੀਬੀ ਦਾ ਵਿੱਚ, ਕੋਈ ਸ਼ੌਂਕ ਨਹੀਂ ਸੀ ਕਿਸੇ ਦਾ ਹਨਾ।
ਹਾਂ।
ਹੁਣ ਕਈ ਭਰਾ ਕਹਿ ਦਿੰਦੇ ਸੱਭਿਆਚਾਰ ਸੀ ਉਹ ਸੀਗਾ, ਸੀ ਤਾਂ ਚੰਗਾ ਉਹ, ਕਿਉਂਕਿ ਉਦੋਂ ਸਰੀਰਕ ਕੰਮ ਸੀ ਉਹ ਸੀ, ਪਰ ਕਰਿਆ ਆਪਾਂ ਮਜਬੂਰੀ 'ਚ ਹੀ ਹੈ।
ਹੂੰ
ਅੱਜ ਕੱਲ੍ਹ ਜਵਾਕਾਂ ਨੂੰ ਸਹੂਲਤ ਬਾਹਲੀ ਹੈ, ਨਿੱਕੇ ਨਿੱਕੇ ਫੋਨ ਸਾਰਾ ਕੁਝ ਚੱਕੀ ਫਿਰਦੇ ਆ ਬਈ।
ਹੂੰ ਹੂੰ।
ਤੇ ਮੈਨੂੰ ਪਤਾ ਮੈਂ ਤੇਰਾਂ ਕਿ ਚੌਦਾਂ ਚ ਲਿਆ ਸੀ ਫੋਨ, ਨਾਲੇ ਉਦੋਂ ਪੰਜ ਛੇ ਸਾਲ ਹੋ ਗਏ ਸੀ ਲੋਕਾਂ ਦੇ, ਗਿਆਰਾਂ ਸੌ ਹੋ ਗਿਆ, ਤੇਤੀ ਦਸ ਹੋ ਗਿਆ।
ਆਪਾਂ ਚੌਦਾਂ 'ਚ ਫੇਸਬੁੱਕ ਚਲਾਉਣ ਲੱਗੇ।
ਹਾਂ, ਫੋਨਾਂ ਤੇ ਚਲਾਈ ਹੈ।
ਹੂੰ।
ਕਈ ਕੱਲ੍ਹ ਦੇ ਬਣੇ ਚੈਨਲ ਵਾਲੇ ਤੇ ਸਾਨੂੰ ਉਹ ਦੱਸਦੇ ਆ ਜਿਹੜੇ ਆ ਪੋਡਕਾਸਟ ਕਰਦੇ ਆ, ਕਈ ਬਟਨ ਟੁੱਟ ਜਾਂਦਾ ਸੀ, ਡੱਕੇ ਨਾਲ ਹੀ ਵਿੱਚ ਮਾਰ ਮਾਰ ਕੇ ਫੇਸਬੁੱਕ ਚਲਾਈ ਆ ਬਈ।
ਹਾਂ,
ਤੇਤੀ ਦਸ ਕੇ ਕਿੰਨਾ ਹੁੰਦਾ ਸੀਗਾ।
ਚਲਾਈਏ, ਸਹੀ ਹੈ। ਹੂੰ।
ਮੇਰੀ ਰਾਜਵੀਰ ਸਿੰਘ ਆਈਡੀ ਹੁੰਦੀ ਸੀਗੀ, ਉਹ ਬਲੌਕ ਹੋ ਗਈ, ਪਤਾ ਨਹੀਂ ਕੀ ਚੱਕਰ ਆ।
ਇਹ ਪੰਗੇ ਬਹੁਤ ਲੈਂਦੇ ਹੁੰਦੇ ਕਮਲਜੀਤ ਹਨਾ ਫੇਸਬੁੱਕ ਤੇ ਹਰ ਇੱਕ ਨਾਲ।
ਫੇਸਬੁੱਕ ਤੇ ਪੂਰੀ ਆਪਣੀ
ਹੈਂ
ਇਹ
ਦਹਿਸ਼ਤ ਸੀ, ਪਰ ਉਦੋਂ ਮੈਨੂੰ ਆ ਪੇਜਾਂ
ਹੈਂ
ਹੈ
ਪੂਜਾਂ ਦਾ ਨਹੀਂ ਪਤਾ ਹੁੰਦਾ ਸੀ।
ਕਿਵੇਂ?
ਇਹ ਪੂਰੀ ਵਾਰਤਾਲਾਪ ਹੁੰਦੀ ਸੀ ਇਹਦੀ, ਜਿੱਦਪਨ ਦਾ ਹੀ ਕੰਮ ਇਹਦਾ।
ਹੈਂ, ਇਹ ਮਸ਼ਹੂਰ ਹੀ ਹੁੰਦਾ ਸੀ ਵੀ ਅੱਜ ਫਲਾਣੇ ਨਾਲ ਖੇਪੜ ਪਿਆ ਹਨਾ।
ਆਪਾਂ ਬਈ ਕਿਤੇ ਕਿਤਾਬ ਨਹੀਂ ਪੜ੍ਹੀ ਕਿਸੇ ਦੀ,
ਹੁਣ ਤਾਂ ਨਹੀਂ ਉਹ ਕਰਦਾ ਗਾ ਇਹ।
ਹੂੰ।
ਤੇ ਊਂ ਹੀ ਅੰਦਰੋਂ ਹੀ ਗਿਆਨ ਆ ਬਈ ਮੈਨੂੰ।
ਗਿਆਨ ਸਾਂਭਿਆ ਨਹੀਂ ਜਾਂਦਾ, ਗਿਆਨ ਸਾਂਭਿਆ ਨਹੀਂ ਜਾਂਦਾ ਇਹਦੇ ਤੋਂ, ਉਛਲ ਉਛਲ ਕੇ ਬਾਹਰ
ਹਾਂ, ਮੈਂ
ਉਦੋਂ ਕਾ
ਆਉਂਦਾ।
ਹੱਥ ਨੇ ਜੇ ਮੈਂ ਜੇ ਮੰਨ ਲਾ ਮੈਂ ਮਨਪ੍ਰੀਤ ਬਾਦਲ ਬੰਨੀ ਹੋਣਾ ਪੀਪਲ ਪਾਰਟੀ, ਠੀਕ ਹੈ,
ਹੂੰ
ਨਵੀਂ ਪਾਰਟੀ ਦਾ ਚਾਅ ਬਾਹਲਾ ਹੁੰਦਾ ਸੀਗਾ।
ਮੈਂ ਉਹਦੀਆਂ ਗੱਲਾਂ ਸੁਣਾ ਸੁਣਾ ਲੋਕਾਂ ਨੂੰ ਪ੍ਰਭਾਵਿਤ ਕਰ ਲੈਣਾ। ਦੂਜੇ ਦਿਨ ਮੈਂ ਸੁਖਬੀਰ ਬਾਦਲ ਦਾ ਪ੍ਰਚਾਰ, ਤੀਜੇ ਦਿਨ ਕੈਪਟਨ ਦਾ।
ਨਹੀਂ, ਸ਼ੁਰੂ ਤੋਂ ਬਦਲਾਅ ਚਾਹੁੰਦਾ ਇਹ।
ਹੂੰ। ਇਹ ਪਤਾ ਨਹੀਂ ਹੁੰਦਾ ਕਿਹਦੇ ਕਮੈਂਟ 'ਚ ਵੜ ਜੇ ਓਏ, ਲੜੀ ਕੋਈ ਜਾਂਦਾ ਹੁੰਦਾ ਸੀ,
ਹਾਂ,
ਹਾਂ, ਆ ਸਿੱਧੂ ਮੂਸੇਵਾਲੇ ਤੇ ਬੱਬੂ ਮਾਨ ਦੇ ਬਹੁਤ ਮੈਂ ਟਿਕ ਟਕਾ ਕਰਾਇਆ ਇਹਨਾਂ ਦਾ, ਕਮੈਂਟ ਕਰ ਕਰਕੇ ਲੋਕਾਂ ਦਾ, ਬਈ ਤੁਹਾਨੂੰ ਦੋਵਾਂ ਨੇ ਕੁਛ ਨਹੀਂ ਦੇਣਾ।
ਵਿੱਚ ਆ ਜਾਂਦਾ ਸੀ। ਹੂੰ। ਠੀਕ। ਜਵਾਕ ਵੀ ਬਹੁਤ ਕੁੱਟਦਾ ਰਿਹਾ ਕਮਲਜੀਤ ਹਨਾ, ਛੇਵੀਂ ਵਾਲੇ ਇਹ।
ਹਾਂ, ਸਕੂਲ 'ਚ ਬਹੁਤ ਸੀ,
ਉਹ ਵੀ ਬਹੁਤ ਸੱਚ, ਉਹ ਦਲੀਆ ਕੇ ਦਿੰਦੇ ਨੇ ਜਵਾਕਾਂ ਨੂੰ, ਉਹ ਬਹੁਤ ਖਾਧਾ ਇਹਨੇ।
ਉਹ ਸੱਚ ਹਾਂ ਬਈ, ਰਾਜਵੀਰ ਨੇ ਨਾ ਕੜੀ ਚੌਲ ਉਦੋਂ ਚੱਲੇ ਚੱਲੇ ਸਕੂਲ 'ਚ
ਹਾਂ,
ਮੈਂ ਮਿਡ ਡੇ ਚੱਲਿਆ ਜੀ,
ਮਿਡ ਡੇ ਮੀਲ, ਉਹ ਬਹੁਤ ਖੋ ਖੋ
ਮਿਡ ਡੇ ਮੀਲ।
ਅਸੀਂ ਮਾਸਟਰ ਕੁੱਟ ਦੇਣਾ ਸੀਗਾ ਇੱਕ, ਸਾਨੂੰ ਦਲਗੇ ਤੋਂ ਮੋੜਤਾ ਉਹਨੇ।
ਖਾਦੇ ਹਨ।
ਉਹਦਾ ਵੀ ਬਈ ਕਾਰਨ ਸੀਗਾ, ਇਹ ਜਿਹੜੇ ਭਲਾਈਆਂ ਨੇ ਬਈ ਪੜ੍ਹਦੇ ਪੰਜ ਕਿਲੋਮੀਟਰ ਹੁੰਦਾ ਪਿੰਡ, ਤੇ ਅਸੀਂ ਇਹ ਇਹਨਾਂ ਨੇ ਤਾਂ ਕੀ ਕਰਨਾ, ਛੁੱਟੀ ਤੋਂ ਬਾਅਦ ਬਈ ਘਰੋਂ ਘਰੀ ਵੜ ਜਾਣਾ ਹੁੰਦਾ ਸੀਗਾ, ਤੇ ਸਾਡੀ ਬਈ ਘੰਟਾ ਡੇਢ ਘੰਟਾ ਬਾਅਦ ਬੱਸ ਆਉਂਦੀ ਸੀਗੀ, ਤੇ ਉਦੋਂ ਨੂੰ ਬਈ ਖੁੱਡੇ ਰੜ ਜਾਂਦੇ, ਸਾਨੂੰ ਐ ਹੁੰਦਾ ਸੀ ਦੁਪਹਿਰੇ ਖਾ ਲਈਏ।
ਇੱਕ ਵਾਰੀ ਹੂੰ। ਹਾਂ ਹਾਂ, ਜਦ ਤੋਂ ਸਿੱਧੇ ਹੋ ਜਾਣੇ। ਹੂੰ। ਇੱਕ ਵਾਰੀ ਕਮਲਜੀਤ ਤੋਂ ਪਾਰਟੀ ਕਰੀ ਸੀ ਆਪਦੀ ਆ ਪਲੱਸ ਟੂ ਦੀ,
ਹਾਂ
ਕੰਪਿਊਟਰ ਬਈ ਆਪਣੇ
ਉਦੋਂ ਦੱਸੀ ਜੱਗ ਕਾਹਦਾ ਚਟਨੀ ਦੇ ਪੀ ਗਏ ਹਨਾ, ਇਹੀ ਪੀ ਗਏ ਨਾ।
ਹਾਂ, ਇਹ
ਨਹੀਂ ਨਹੀਂ ਇੰਨਾ ਧੱਕਾ
ਨਹੀਂ ਯਾਰ, ਪੀਤਾ ਹੀ ਕਿਹੜੇ ਨੇ ਪੀਤਾ ਹੀ?
ਮੈਂ ਨਹੀਂ।
ਪਤਾ ਨੀ ਗਾ।
ਇਹ ਖਾਣ ਪੀਣ ਚ ਆਪਣਾ ਪਹਿਲਾਂ ਤੇ ਸਬਰ ਰਿਹਾ। ਇੱਕ
ਅੱਜ।
ਨਹੀਂ, ਇੱਕ ਹੋਰ ਯਾਰ ਗੱਲ ਸੀਗੀ ਭੁਲਾ ਦੀ ਤੂੰ, ਸਕੂਲ ਦੀ ਸੀਗੀ।
ਜਨੌਰ ਵੀ ਬਹੁਤ ਫੜਦਾ ਰਿਹਾ ਇਹ।
ਹੂੰ।
ਜਨੌਰ
ਕਿਹੜੀਆਂ
ਹਾਂ, ਕਿਹੜਾ?
ਕਹਿੰਦਾ ਜਨੌਰ ਸੀਗੀ, ਉਹਦੇ ਡਲੇ ਮਾਰੀ ਜਾਂਦਾ ਸੀ ਉਹਦੇ।
ਆਹੋ।
ਬੋਰਡ ਆਇਆ ਸੀਗਾ ਮਾਸਟਰ ਬਈ ਕੁੱਟਦੇ ਬਾਹਲਾ ਹੀ ਉਦੋਂ ਯਾਰ, ਗੁੱਸਾ ਨਹੀਂ ਕਰਦੇ,
ਨਾ ਵੀ ਫਿਰ ਤੇਰਾ ਕੋਈ ਲੈਂਦੇ ਹੋਣੇ ਸ਼ੌਂਕ ਦਾ ਉਦੋਂ।
ਤੋਰੀਆਂ ਵਾਲਾ ਕਹਿੰਦੇ ਹੁੰਦੇ
ਉਹਨੇ ਰੱਖਿਆ ਸੀਗਾ ਖੁਸ਼ੇ ਨੇ ਹਨਾ।
ਸੂਜੇ ਨੇ
ਖੁਸ਼ਾ ਖੁਸ਼ੇ ਜੀ ਵੀ ਇੱਕ ਕਲਾ ਹੁੰਦੀ ਸੀ ਹਨਾ, ਉਹ ਦੱਸ ਨਹੀਂ ਸਕਦੇ ਆਪਾਂ।
ਨਾ ਹੀ ਰੱਖ।
ਹੈਂ।
ਉਹ
ਨਾ ਤਾਂ ਬਈ ਉਹ ਸਕੂਲ ਰਹਿ ਗਏ। ਹੁਣ ਨਿੱਕੇ ਨਿੱਕੇ ਜਵਾਕਾਂ ਨਾਲ ਮੈਡਮ ਆ ਉਧਰ, ਉਦੋਂ ਜਿਹੜਾ ਇੱਕ ਅੱਧਾ ਆਸ਼ਕ ਹੁੰਦਾ ਸੀ ਸਾਰੇ ਸਕੂਲ 'ਚ, ਤੇ ਉਹਨੂੰ ਆਉਣੇ ਲਵ ਲੈਟਰ ਕੁੜੀ ਵੱਲੋਂ, ਤੇ ਉਹਨੇ ਕੀ ਕਰਨਾ, ਪੜ੍ਹ ਕੇ ਬਾਥਰੂਮ 'ਚ ਛ- ਛਪਾ ਦੇਣੇ ਜਾਂ ਕੰਧਾਂ 'ਚ ਉਧਰ ਗਰਾਊਂਡ 'ਚ ਨਾ।
ਹੂੰ ਹੂੰ
ਤੇ ਜਦੋਂ ਬਈ ਜਿਹੜੇ ਦੇ ਹੱਥ ਲ- ਲੱਗ ਜਾਂਦਾ ਲਵ ਲੈਟਰ, ਤੇ ਫਿਰ ਬਈ ਉਹ ਤੇ ਬਹੁਤ ਇੱਕ ਦੂਜੇ ਨੂੰ ਪੜਾਉਣਾ, ਤੇ ਗੱਲਾਂ ਗੱਲਾਂ ਉਹੀ ਭਿੜੀਆਂ ਘਿੜੀਆਂ, I love you, I miss you, I kiss you.
ਹੂੰ ਹੂੰ। ਕਿਵੇਂ?
ਜਦ ਆਇਆ ਹੁਣ ਨਾ ਐਦੂ ਗਾਂਹ ਅੰਗਰੇਜ਼ੀ ਮੁੱਕ ਜਾਂਦੀ, ਐਦੂ ਐਦੂ ਗਾਂਹ ਅੰਗਰੇਜ਼ੀ ਮੁੱਕ। ਉਦੋਂ ਆਈ ਕਿਸ ਯੂ ਦਾ ਪਤਾ ਨਹੀਂ ਹੁੰਦਾ ਸੀ, ਆਈ ਮਿਸ you ਦਾ ਵੀ ਨਹੀਂ ਪਤਾ ਹੁੰਦਾ ਸੀ, ਇਕੱਲੇ ਆਈ ਲਵ you ਦਾ ਪਤਾ ਸੀ।
ਹੂੰ
ਤੇ ਜੇ ਕਿਸੇ ਨੂੰ ਆਈ ਲਵ you ਕਹਿੰਦੇ, ਮਾਸਟਰ ਕੁੱਟਦੇ ਹੁੰਦੇ ਸੀਗੇ, ਮਾੜਾ ਸ਼ਬਦ ਮੰਨਿਆ ਗਿਆ ਸੀਗਾ ਇਹ।
ਹੂੰ। ਦਿਲ ਚ ਤੀਰ ਜਿਹੇ ਟਪਾ ਜਾਂਦੇ ਸੀ।
ਹਾਂ, ਉਹ ਲਿਖ ਕੇ ਤੇ ਦੂਜਾ ਇੱਕ ਸ਼ੇਅਰ ਲਿਖਿਆ ਹੁੰਦਾ ਸੀਗਾ ਥੱਲੇ,
ਕਿਹੜਾ ਦੱਸੀ?
ਫੂ- ਫੂਲ ਹੈ ਗੁਲਾਬ ਕਾ ਚਮੇਲੀ ਕਾ ਨਹੀਂ, ਪਿਆਰ ਤੁਮਸੇ ਤੁਹਾਰੀ ਸਹੇਲੀ ਸੇ ਨਹੀਂ। ਜਿਹੜਾ ਕਿਉਂਕਿ ਜਿਹੜਾ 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 ਜਗਮੀਤ ਆਸ਼ਕ ਹੁੰਦਾ ਸੀਗਾ, ਉਹ ਹੁੰਦਾ ਸੀ ਨਲਾਇਕ, ਤੇ ਉਹ ਲਿਖਾਉਂਦਾ ਹੁੰਦਾ ਸੀ ਸੋਹਣੀ ਲਿਖਾਈ ਚ, ਜਦੋਂ ਕਿ ਉਹਨੂੰ ਪ੍ਰਭਾਵਿਤ ਕਰਨਾ ਹੋਵੇ।
ਹੂੰ ਹੂੰ।
ਹੁਣ ਤਾਂ ਪ੍ਰਪੋਜ਼ ਡੇ ਆ ਗਿਆ, ਉਹ ਆ ਗਿਆ, ਮੋਬਾਈਲਾਂ ਆ ਗਈਆਂ ਹਨਾ।
ਉਹ ਲਖਵਿੰਦਰ ਵਰਗੇ ਤੋਂ ਹਨਾ ਜਾਂ ਬੁੱਟਰਾਂ ਵਾਲੇ ਤੋਂ।
ਹਾਂ, ਜਦੋਂ ਚੰਗੀ ਲਿਖਾਈ ਹੋਣੀ ਸਾਰਿਆਂ ਨਾਲੋਂ ਕਲਾਸ 'ਚ ਸੋਹਣੀ, ਉਹ ਤੋਂ ਲੈਟਰ ਲਿਖਾਉਂਦੇ।
ਹੂੰ।
ਤੇ ਆਪਾਂ ਨੂੰ ਤਾਂ ਉਦੋਂ ਬਈ ਇੰਨਾ ਪਤਾ ਹੀ ਨਹੀਂ ਸੀਗਾ ਕਿਸੇ ਨੂੰ, ਉਦੋਂ ਵੱਡੀ ਕਲਾਸ ਵਾਲਿਆਂ ਦਾ ਹੁੰਦਾ ਸੀ, ਜਿਵੇਂ ਆਪਾਂ ਛੇਵੀਂ ਸੀ, ਬਾਰ੍ਹਵੀਂ ਬੂਰਵੀਂ ਵਾਲਿਆਂ ਦਾ ਹੁੰਦਾ ਸੀ।
ਹਾਂ।
ਤੇ ਉਹ ਬਈ ਵਿਚਾਰਿਆਂ ਦੇ ਅੱਧੇ ਆਸ਼ਕ ਪੰਜਾਬੀ ਵਾਲੇ ਨੇ ਬੋਰਡ ਆਏ ਸੁਖਪਾਲ ਨੇ। ਤੇ ਇੱਕ ਆਪਣਾ ਪ੍ਰਿੰਸੀਪਲ ਸੀਗਾ, ਕੀ ਨਾਂ ਸੀ ਉਹਦਾ?
ਕਮਲੇਸ਼ ਚੰਦਰ ਸ਼ਰਮਾ।
ਕਮਲੇਸ਼ ਸ਼ਰਮਾ ਜੀ।
ਹਾਂ, ਉਹਦਾ ਬੜਾ ਆਉਣ ਲੱਗਾ, ਉਹਦਾ ਬਟੈਸਟ ਵਾਂਗੂ ਉਡਾਉਂਦਾ ਹੀ ਤੁਰਿਆ ਹੁੰਦਾ ਗੇਟ ਤੋਂ। ਜਿਹੜਾ ਕੋਈ ਜਿਹੜਾ ਕੋਈ ਪਾਣੀ ਪੀਂਦਾ, ਕੋਈ ਨਲਕੇ ਤੇ ਖੜਾ, ਕੋਈ ਕੁੜੀ ਖੜੀ ਹੋਣੀ, ਨਾ ਕੁੜੀ ਵੇਖਣੀ ਨਾ ਮੁੰਡਾ ਵੇਖਣਾ, ਬਾਹਲਾ ਧੂੰਦਾ ਸੀਗਾ।
ਤੂੰ ਦਾ ਹੂੰ, ਤੂੰ ਦਾ ਵਾਲਾ ਸੀ ਨਾ। ਹੂੰ
ਤੇ ਪੀਟੀ ਹੁੰਦਾ ਸੀ, ਉਹ ਵੀ ਧੌਲ ਮਾਰਦਾ ਹੁੰਦਾ ਸੀ ਬੰਦੇ ਦੇ।
ਹੂੰ। ਇੱਕ ਹਿੱਕ ਚ ਮੁੱਕੀ ਮਾਰਦਾ।
ਹੂੰ, ਸਰਜੀਤ ਹੁੰਦਾ ਸੀ ਪੂਰਾ ਆਪਣਾ ਮਾਸਟਰ, ਉਹਦੀ ਬਈ ਪੜ੍ਹਾਈ ਸੀਗੀ, ਉਹ ਬੰਦੇ ਨੇ ਕਾਮਯਾਬ ਕਰਤੇ, ਅੰਗਰੇਜ਼ੀ ਚੋਂ ਪਾਸ ਹੋ ਗਏ।
ਹੂੰ।
ਤੇ ਨਹੀਂ ਸਾਰੇ ਸਰਕਾਰੀ ਸਕੂਲ ਆਸੇ-ਪਾਸੇ ਰਿਜ਼ਲਟ ਜੀ।
ਸਹੀ ਗੱਲ।
ਤੂੰ ਹੁਣ ਵੀ ਦਸਵੀਂ ਦਾ ਕੱਢ ਲਈ, ਉਹ ਬਾਰ੍ਹਵੀਂ ਦਾ, ਇਕੱਲੇ ਪੜ੍ਹਾਈਆਂ ਵਾਲੇ ਸਕੂਲ ਦੇ ਬਾਰ੍ਹਵੀਂ ਦੇ ਸਾਰੇ ਬੰਦੇ ਪਾਸ ਹੁੰਦੇ ਸੀਗੇ, ਨਲਾਇਕ ਹੁਸ਼ਿਆਰ।
ਹੂੰ
ਉਹ ਕੁੱਟ-ਕੁੱਟ ਕੇ ਬਈ ਗ੍ਰਾਮਰ ਸਿਖਾ ਦਿੰਦਾ ਸੀਗਾ।
ਹੂੰ।
ਤੇ ਨਹੀਂ ਹੋਰ ਆ ਦੋਦੇ ਦਾਦੇ ਸਾਰੇ ਮੱਲਣ ਮੁੱਲਣ ਵਾਲੇ ਸਕੂਲਾਂ 'ਚ ਬਾਰ੍ਹਵੀਂ 'ਚ ਅੰਗਰੇਜ਼ੀ 'ਚ ਫੇਲ ਆ ਸਾਰੇ।
ਹਾਂ, ਦਬਕਾ ਬੜਾ ਸੀ ਨਾ।
ਬਾਹਲਾ ਪੜ੍ਹਾਈ ਬਈ।
ਇੱਕ ਕਮਲਜੀਤ ਕੰਬਲ ਗੁੱਟ ਉਹ ਕਰ ਦਿੰਦਾ ਸੀ ਗੱਟਾ ਚੜਾ ਕੇ ਹਨਾ, ਉਹ ਤਾਂ ਮਰਨ ਵਾਲੀ ਕਰ ਦਿੰਦੇ ਬੰਦੇ ਨੂੰ ਹਨਾ।
ਹਾਂ, ਗੱਟਾ ਚੜਾ ਲੈਂਦੇ ਸੀਗੇ। ਉਹਦਾ ਕਣਕ ਵਾਲਾ ਗੱਟਾ ਚੜਾ ਲੈਂਦੇ ਸੀਗੇ ਉੱਤੇ।
ਹੂੰ
ਇੱਕ ਹੋਰ ਹੁਣ ਆਪਾਂ ਨੂੰ ਅੱਜ ਦੇ ਬੰਦੇ ਕੀ ਚੈਲੰਜ ਕਰਨਗੇ, ਉਦੋਂ ਆ ਟੀ ਟੀਕਿਆਂ ਵਾਲੇ ਆ ਜਾਂਦੇ ਬਈ, ਤੇ ਉਦੋਂ ਸਾਰੇ
ਹੂੰ ਹਾਂ
ਹਾਂ।
ਉਦੋਂ ਲੱਗ ਜਾਂਦਾ ਚਾਰੇ ਪਾਸੇ ਜਿਵੇਂ ਸਿਕਿਉਰਿਟੀ ਗਾਰਡ, ਵੱਡੀ ਕਲਾਸ ਵਾਲੇ ਠੱਲ ਦਿੰਦੇ।
ਹੂੰ।
ਤੇ ਉਦੋਂ ਚੈਲੰਜ ਹੀ ਹੁੰਦਾ ਸੀ ਬਈ ਕੰਧ ਕਿੱਧਰ ਦੀ ਟੱਪ ਕੇ ਟੀਕੇ ਵਾਲਿਆਂ ਤੋਂ ਬਚਣਾ।
ਹਾਂ,
ਉਦੋਂ ਬਈ ਰੋਣਾ ਹੀ ਨਿਕਲ ਜਾਂਦਾ ਨਾ, ਉਦੋਂ ਛੋਟੀ ਕਲਾਸ ਤੋਂ ਚੱਲ ਜਾਂਦੇ
ਇੱਕ
ਆਪਾਂ ਨੀ ਲਵਾਏ
ਸੀ।
ਨਹੀਂ, ਇੱਕ ਡਰਾਉਂਦੇ ਬਹੁਤ ਸੀ ਨਾ ਵੀ ਗਰਮ ਕਰਕੇ ਲਾਉਂਦੇ ਆ
ਸੀ ਕਦੇ।
ਹਾਂ, ਉਦੋਂ ਬਈ
ਸੂਈ।
ਹੂੰ
ਛੇਵੀਂ ਤੋਂ ਛੇਵੀਂ ਏ, ਛੇਵੀਂ ਬੀ, ਤੇ ਚਲੋ ਜਿਹੜੇ ਤਾਂ ਪਹਿਲੋਂ ਪੈਣ ਲੱਗ ਜਾਂਦੇ ਉਹ ਤਾਂ ਬਈ ਠੰਡਾ ਸਿਲਾ ਹੋ ਜਾਂਦੇ, ਬਹਿ ਜਾਂਦੇ ਸੀ।
ਹੂੰ।
ਤੇ ਜਿਹੜਿਆਂ ਦੀ ਅੱਧ ਵਿਚਾਲੇ ਜੇ ਵਾਰੀ ਹੁੰਦੀ ਸੀਗੀ, ਉਹ ਐਂ ਡਰੀ ਜਾਂਦਾ, ਹਾਏ ਟੀਕਾ, ਹਾਏ ਟੀਕਾ।
<laughs> ਹਾਂ।
ਤੇ ਬਈ ਸਾਰੀ ਛੁੱਟੀ ਵੇਲੇ ਨੂੰ ਵਿੱਚ ਹਿੰਮਤੀ ਬੰਦੇ ਨਿਕਲ ਜਾਂਦੇ ਹੁੰਦੇ ਸੀਗੇ ਉਹ 'ਚ।
ਹੂੰ। ਇੱਕ ਯਾਰ ਹੋਰ ਠੰਡੀ ਮਿੱਠੀ ਯਾਦ ਆ, ਜਿਹੜਾ ਸੀਜ਼ਨ ਲਾਉਂਦੇ ਹੁੰਦੇ ਸੀਗੇ ਪੀਰੀਅਡ ਟਾਲ ਕੇ ਹੈ ਰਾਜਵੀਰ?
ਉਹਦਾ ਫਿਰ
ਤੁਹਾਡੇ ਪਿੰਡ ਗਏ ਸੀਗੇ ਅਸੀਂ,
ਕਿਵੇਂ?
ਪਹਿਲਾਂ ਮਤਲਬ ਦੱਸੀ ਸੀਜ਼ਨ ਦਾ ਕੀ ਹੁੰਦਾ?
ਉਦੋਂ ਨਾ ਸੀਜ਼ਨ ਲਾਉਣਾ, ਮੋਸ਼ਾ ਲਾਉਣਾ,
ਕੀ ਮਤਲਬ?
ਇਹ ਭੋਗ ਹੁੰਦਾ ਕਿਸੇ ਦੇ ਸੁੱਖ ਦਾ ਜਾਂ ਵਿਆਹ ਹੁੰਦਾ ਹਨਾ।
ਹਾਂ, ਉਹ ਮਰਗ ਦੇ ਵੀ ਨਹੀਂ ਛੱਡਦੇ ਸੀ।
ਉਦੋਂ ਨਾ ਲੰਘ ਕੇ ਜਾਣਾ ਪੀਰੀਅਡ ਕੈਂਸਲ ਕਰਕੇ।
ਹੂੰ
ਫਿਰ ਜਦੋਂ ਬਰਾਤ ਬਰੂਤ ਨੇ ਖਾ ਲੈਣਾ ਸਾਰਿਆਂ ਨੂੰ, ਉਦੋਂ ਜਵਾਕ ਹੁੰਦੇ ਸੀਗੇ ਯਾਰ। ਹੁਣ ਤਾਂ ਆਪਾਂ ਨੂੰ ਕੋਈ ਵਿਆਹਾਂ ਦੇ ਮੈਨੂੰ ਤਾਂ ਇੰਨੇ ਸੱਦੇ ਆਏ ਪਏ
ਹੂੰ
ਹੁਣ ਤਾਂ ਸਾਦਾ
ਜਾਂਦੇ ਨੇ ਯਾਰ।
ਆ ਉਹ, ਹਾਂ ਆਪਾਂ ਤੋਂ ਜਾਈਦਾ ਹੀ ਨਹੀਂ ਬਈ, ਇਹ ਜਿਹਾ ਟਾਈਮ ਆ ਗਿਆ ਨਾ।
ਕੋਈ ਤਾਂ ਨਹੀਂ ਜਾਂਦਾ ਅਗਲਾ।
ਹੂੰ।
ਤੇ ਉਦੋਂ ਫਿਰ ਬਚਾ ਕੇ ਜੀ ਵਿੱਚੋਂ ਸੌ ਦੇ ਇੱਕ ਘਰ ਹੁੰਦਾ ਚੰਗਾ ਜਿਹੜਾ ਕਹਿੰਦਾ ਯਾਰ ਜਵਾਕਾਂ ਨੂੰ ਖਵਾਓ।
ਨਹੀਂ, ਬੰਦੇ ਠਾਲਦੇ ਹੁੰਦੇ ਦੋ ਦੋ। ਹਾਂ,
ਹਾਂ ਨਹੀਂ ਬੰਦੇ ਠਾਲਦੇ ਨੇ, ਫਿਰ ਸੈਟਿੰਗ ਕਰਕੇ ਉਹ ਵੀ ਇੱਕ ਹੁੰਦੀ ਸੀ, ਖਾ ਜਾਂਦੇ ਹੁੰਦੇ ਸੀਗੇ।
ਇੱਕ ਵਾਰੀ ਸੋਨੂ ਸੀ ਭਰਾਵਾ, ਤੇ ਉਹ ਵੇਟਰਾਂ ਕੋਲੇ ਜਾ ਕੇ ਬਹਿ ਗਏ, ਵੇਟਰਾਂ ਨਾਲ ਮਿੱਠੀਆਂ ਜਿਹੀਆਂ ਮਾਰਨ ਲੱਗ ਗਏ ਵੀ ਚੱਲ ਇਹ ਸੀਜ਼ਨ ਲਵਾ ਦੂਗਾ। ਤੇ ਉਹ ਬੰਦਾ ਸੀਗਾ ਬਾਹਰ ਦਾ, ਉਹਨੂੰ ਕਿ ਸੋਨੂੰ ਕਹਿੰਦਾ ਕਹਿੰਦਾ ਬਾਈ ਇਹ ਸੀਜ਼ਨ ਹੀ ਲਵਾ ਦੇ, ਉਹਨੂੰ ਪਤਾ ਨਹੀਂ ਸੀਜ਼ਨ ਕੀ ਹੁੰਦਾ। ਫੇਰ ਉਹਨੇ ਭਰਾ ਪਲੇਟ 'ਚ ਪਕੌੜੇ ਪਾ ਕੇ ਉੱਥੇ ਹੀ ਲਿਆਤੇ। ਤੇ ਜਿਹੜੇ ਜਿਹੜੇ ਬੱਸ ਤੇ ਸਾਂਭਦੇ ਹੁੰਦੇ ਸੀ ਕਲਾਸ 'ਚ ਹਨਾ,
ਹੁਣ ਤਾਂ ਬਈ ਆਪ ਸਾਦੇ ਜਵਾਕਾਂ ਨੂੰ ਰੋਕਦੇ ਕੋਈ ਨਹੀਂ।
ਹੂੰ।
ਤੇ ਉਹਨਾਂ ਨੂੰ ਫਿਰ ਲਿਆ ਕੇ ਦਿੰਦੇ ਹੁੰਦੇ ਸੀ ਹਨਾ ਗੁਲਾਬ ਜਾਮਨਾਂ ਜਾਂ ਕੁਛ।
ਆ ਜਾਣਾ ਬਈ।
ਚੁੰਗੀ ਲੱਗਦੀ ਹੁੰਦੀ ਸੀਗੀ ਯਾਰ, ਚੁੰਗੀ
ਹੈਂ।
ਛੱਲੇ ਛੱਲੇ ਚੈਨੀਆਂ ਦੇ ਬੜੇ ਰੌਲੇ ਹੁੰਦੇ ਸੀਗੇ
ਲੱਗਦੀ ਸੀਗੀ ਆਖਰ।
ਹੂੰ
ਉਦੋਂ ਯਾਰ, ਨਿੱਕੀਆਂ ਨਿੱਕੀਆਂ ਯਾਦਾਂ ਹੁੰਦੀਆਂ ਸੀ। ਉਹ ਤਾਂ ਹੁਣ ਗੱਲਾਂ ਹੀ ਹੈ ਨਹੀਂ ਸਕੂਲਾਂ 'ਚ ਜਵਾਕ ਨੂੰ। ਪਹਿਲਾਂ ਤਾਂ ਉਦੋਂ ਬੋਡਲ ਕੱਟੇ ਊਂ ਲੱਗਦੇ ਬਈ, ਜਦੋਂ ਜਮਾਂ ਢੀਠ ਹੋ ਜਾਂਦੇ ਉਦੋਂ ਸਕੂਲ ਲਾਉਂਦੇ ਘਰ ਦੇ, ਕੱਦ ਬੈੱਡ ਉਦੋਂ ਨੂੰ ਕਰ ਜਾਂਦੇ ਪੂਰਾ।
ਹੂੰ ਹੂੰ ਹਾਂ।
ਹੁਣ ਤਾਂ ਜਾਮਦੇ ਨੂੰ ਬਈ ਆ ਮੇਰੀ ਸਵਾ ਦੋ ਸਾਲਾਂ ਦੀ ਕੁੜੀ ਐ ਤੇ ਉਹ ਆਪ ਹੀ ਜਾਣ ਲੱਗ ਗਈ ਸਕੂਲ। ਹੁਣ ਮੈਂ ਹਟਾਈ, ਮੈਂ ਕਿਹਾ ਨਹੀਂ ਹਜੇ ਭੇਜਣੀ, ਸਾਲ ਡੇਢ ਸਾਲ, ਪੰਜ ਸਾਲਾਂ ਦਾ ਤਾਂ ਹੋਵੇ ਯਾਰ ਜਵਾਕ।
ਹੂੰ ਹਾਂ।
ਹੁਣ ਤਾਂ ਨਾ ਕਿ ਇਹਦੇ ਜੂੜਾ ਰੱਖਦੇ ਆ, ਸਾਂਭੀ ਦਾ ਨਹੀਂ ਵਹਿੰਦਾ ਨਹੀਂਗਾ, ਤੇ ਨਾ ਕਿਸੇ ਤੋਂ ਜਵਾਕ ਸਾਂਭਦਾ ਬਈ।
ਹੂੰ।
ਜਾਮਦੀਆਂ ਹੀ ਕਿਉਂ ਆ ਜੇ ਸਕੂਲਾਂ 'ਚ ਨਿੱਕੇ ਨਿੱਕੇ ਸਿੱਟਣੇ ਆ, ਵੈਨ 'ਚ ਖੁੱਡਾ ਹੁੰਦਾ।
ਅੱਗੇ ਯਾਰ ਘਰ ਦੇ ਕੁੱਟਦੇ ਵੀ ਬਹੁਤ ਹੁੰਦੇ।
ਇੱਕ ਹੋਰ ਆ, ਹਜੇ ਜਿਹੜਾ ਬੰਦਾ ਸੋਚ ਸਮਝਦਾਰ ਆ ਉਹ ਨੇੜੇ ਲਾ ਆਉਂਦਾ ਚਾਰ ਪੰਜ ਕਿਲੋਮੀਟਰ 'ਚ, ਚੱਲ ਸਕੂਲ ਆਪਣੇ ਇੰਨੇ ਕੁ ਏਰੀਏ ਦੇ ਹੁੰਦਾ।
ਹੂੰ
ਹੁਣ ਕਈ ਜਿਹੜੇ ਸ਼ਹਿਰਾਂ 'ਚ ਲਾਉਂਦੇ ਆ ਜਾ ਕੇ, ਠੀਕ ਹੈ, ਉਹ ਤਾਂ ਯਾਰ ਜਮਾਂ ਹੱਤਿਆ ਯਾਰ ਜਵਾਕ ਨੂੰ ਲਈ ਜਾਂਦੇ, ਜਿਵੇਂ ਬਲੈਲਰ ਕੁੱਕੜ ਨਹੀਂ ਆਉਂਦੇ ਇੱਧਰੋਂ ਉੱਧਰੋਂ, ਉਵੇਂ ਲੈ ਜਾਂਦੇ ਆ ਤੇ ਹੱਥ ਨੇ ਲਿਆਉਂਦੇ ਆ, ਆਉਂਦਿਆਂ ਨੂੰ ਮੁੜ ਕੇ ਟਿਊਸ਼ਨ ਤੇ ਲੈ।
ਹੂੰ ਹਾਂ।
ਕੀ ਉਹ ਅੰਗ ਪੈਰ ਬੰਨ ਕੇ, ਮੈਨੂੰ ਤਾਂ ਨਹੀਂ ਲੱਗਦਾ ਯਾਰ।
ਹੂੰ। ਆ ਕੇ ਜਵਾਕ ਮੋਬਾਇਲ ਦੇਖਣ ਲੱਗ ਜਾਂਦੇ ਬਸ।
ਮੋਬਾਇਲ ਤਾਂ ਯਾਰ ਜਮਾਂ ਖਤਮ ਕਰ ਦੂ। ਅੱਗੇ ਕਿੱਕਰਾਂ ਵਾਲੀਆਂ ਗੂੰਦਾਂ ਖਾਣੀਆਂ ਲਾਹ ਲਾ ਕੇ, ਟੁੱਕੇ ਆ ਗੋਂਗਲੂ ਗਾਂਗਲੂ ਮੂਲੀਆਂ ਮਾਲੀਆਂ ਹੁੰਦੀ।
ਹਾਂ, ਸਹੀ ਗੱਲ।
ਉਦੋਂ ਗਰੀਬੀ ਸੀ, ਗਰੀਬੀ 'ਚ ਹੀ ਖਾਂਦੇ ਰਹੇ ਆ ਸਾਰਾ ਕੁਛ।
ਹੂੰ। ਇੱਕ ਉਹ ਨਿੰਮ ਦੇ ਗਟੋਲੀਆਂ ਜਿਹੀਆਂ ਵੀ ਖਾਂਦੇ ਹੁੰਦੇ ਸੀ ਨਾ, ਕੱਟਾ
ਬੇਰ ਬਹੁਤ ਖਾਣ ਜਾਂਦੇ ਸੀਗੇ।
ਹਾਂ ਬਈ ਉਹਦੇ ਹਾਂ ਉਹੀ ਤੱਤ ਤੁਰੇ ਆਉਂਦੇ ਆ ਬਈ ਆਪਣੇ 'ਚ ਹਜੇ ਤਾਈਂ।
ਸਵਾਉਂਦੇ ਹੁੰਦੇ ਸੀ। ਹੂੰ।
ਜਿਵੇਂ ਹੁਣ ਮੇਰੀ ਚਾਰ ਪੰਜ ਸਾਲਾਂ ਦੀ, ਦਸ ਸਾਲਾਂ ਦੀ ਖੁਰਾਕ ਹੈ ਨੀ ਗੀ, ਉਹ ਪੁਰਾਣੀ ਖੁਰਾਕ ਦੇ ਸਿਰ ਤੇ ਆਪਾਂ ਘਿਓ ਘਿਓ ਬਹੁਤ ਪੀਣਾ, ਦੁੱਧ ਬਹੁਤ ਖਾਂਦੇ ਪੀਂਦੇ। ਹੁਣ ਹਾਂ
ਸ਼ੌਰਾਂ ਤੋਂ ਨਰਮੇ ਚੁਗਦੇ ਹੁੰਦੇ ਸੀ ਨਾ ਉਹ ਟਾਈਮ ਯਾਰ।
ਉਹ ਬੇਰੀ ਸੀਗੀ,
ਉਦੋਂ ਬਈ ਰੁਪਈਆ ਰੁਪਈਆ ਜੋੜ ਕੇ ਮੁੜ
ਹੈਂ।
ਉਹ ਬੇਰੀ ਕਿਹਦੀ ਸੀਗੀ ਉੱਥੇ ਇੱਧਰ ਕੁਲਦੀਪ ਕੇ ਘਰਾਂ ਕਨੀ ਉੱਤੇ ਪੁਲ ਕੋਲੇ, ਉਹ ਤੇ
ਕੇ ਗੇਂਦ ਲਿਆਉਂਦੇ।
ਕਿਹੜੇ ਕੁਲਦੀਪ?
ਇੱਧਰਲੇ ਪੁਲ ਤੇ ਯਾਰ ਛੱਤਿਆਣੇ ਵਾਲੇ ਤੇ।
ਬੇਰੀ?
ਹਾਂ, ਉਹ ਪੁਲ ਜਿਹਦੇ ਨੇੜੇ ਸੀਗੀ, ਪਤਾ ਨਹੀਂ ਨਾਂ ਭੁੱਲ ਗਿਆ ਯਾਰ ਉਹਦਾ ਆਪਣੇ, ਤੂੰ ਤਾਂ ਜਾਣਦਾ ਹੀ ਹੋਏਗਾ ਉਹਨਾਂ ਨੂੰ।
ਸਾਡੇ ਵੀ ਹੁੰਦੀ ਸੀ ਬੇਰੀ ਤਾਂ ਯਾਰ, ਉੱਥੇ ਕਿਹੜੀ ਬੇਰੀ ਸੀ ਛੱਤਿਆਂ ਨੂੰ?
ਪੁਲ ਦੇ ਨਾਲ ਹੀ ਤਾਂ ਸੀਗੀ ਯਾਰ ਉਹਦੇ।
ਉਦੋਂ ਨਾ ਬਈ ਜਾਮਣ ਹੁੰਦੀ ਆ,
ਮੰਦਰੀ ਕੇ
ਪਤਾ ਨਹੀਂ ਮੰਦਰੀ ਕੇ।
ਬੇਰੀਆਂ ਤਾਂ ਆਪਣੇ ਨਾਲ ਬਹੁਤ ਹੁੰਦੀਆਂ ਸੀ
ਨਾਰਾਂ ਦਾ ਬੂਟਾ ਵੀ ਸੀ।
ਨਹੀਂ, ਕੱਲੀ ਬੇਰੀ ਸੀਗੀ ਉਹਨਾਂ ਕੋਲ।
ਹੂੰ।
ਤੇ ਜਾਮਣ ਹੁੰਦੀ ਸੀ ਇੱਕ ਅੱਧੀ ਉਦੋਂ।
ਹਾਂ।
ਤੇ ਉਦੋਂ ਮਸਾਂ ਮਿੰਨਤਾਂ ਮੁੰਨਤਾਂ ਕੱਢ ਕੇ ਇੱਕ ਅੱਧੀ ਜਾਮਣ ਹੱਥ ਲੱਗ ਜਾਣੀ।
ਬੜੀ। ਟੱਲੇ ਤੇ ਭਰਾਵਾ ਇੱਕ ਵਾਰੀ ਜਾਵਾਂ ਤੇ ਚੜ ਗਏ ਸੀ, ਮੈਂ ਤਾਂ ਜਾ ਕੇ ਅੜ ਗਿਆ, ਮੇਰੇ ਤੋਂ ਉਤਰ ਹੀ ਨਹੀਂ ਗਿਆ।
ਜਾਂ ਕਹਿੰਦਾ ਤੇ ਜੱਸੇ ਸਰ ਜੱਸੇ ਸਰਪੰਚ ਗਏ ਸੀਗੇ, ਉੱਥੇ ਬਹੁਤ ਜਾਂਦੇ ਸੀਗੇ।
ਹੁਣ ਬਈ ਜਾਮਣਾ ਗਿੱਡੇ ਗਿੱਡੇ ਕਮਲੀਆਂ ਹੋਈਆਂ, ਕੋਈ ਖਾਣ ਹੀ ਨਹੀਂ ਜਾਂਦਾ ਜਵਾਕ।
ਹੂੰ। ਉੱਥੇ ਅਬਲੂ ਵਾਲੀ ਮੋੜ ਤੇ ਹੁੰਦੀ ਜਗ੍ਹਾ ਕੋਲੇ ਬੇਰੀ, ਤੇ ਉਹ ਕੰਧਾਂ ਤੇ ਲੌਂਕੀ ਜਾਣਾ, ਬੇਬੇ ਬੇਰ ਦੇ ਦੇ, ਐਂ ਕਰੀ ਜਾਂਦੇ ਹੁੰਦੇ।
ਅੱਗੇ ਪੱਤੇ ਝਾੜਦੇ
ਉਹ ਯਾਰ ਉੱਤੇ ਤਾਂ ਛੱਤਿਆਂ ਨੇ ਪੁਲ ਤੇ ਸੀ, ਉਹਨਾਂ ਦੀ ਤਾਂ ਕਣਕ ਹੁੰਦੀ ਨਹੀਂ ਸੀ ਥੱਲੇ ਉਹਦੇ।
ਉਦੋਂ ਯਾਰ ਹਰੇਕ ਚੀਜ਼ ਦੀ ਕਦਰ ਸੀ, ਛੋਟੀ ਤੋਂ ਛੋਟੀ ਚੀਜ਼
ਹੂੰ, ਥੱਲੇ ਸੂਏ 'ਚ ਨਹਾਉਂਦੇ ਹੁੰਦੇ ਸੀ ਨਾ ਕਮਲਜੀਤ ਯਾਰ।
ਹਰੇਕ ਚੀਜ਼ ਦੀ ਕਦਰ ਸੀ, ਰਿਸ਼ਤੇਦਾਰੀ ਦੀ,
ਹੈਂ ਹੈਂ
ਹਾਂ, ਹੁਣ ਤਾਂ ਜਾਂਦਾ ਹੀ ਨਹੀਂ ਕੋਈ।
ਬੰਦਿਆਂ ਦੀ ਕਦਰ ਸੀ, ਜ਼ਮੀਨ ਦੀ ਕਦਰ ਸੀ। ਹੁਣ ਕਿਸੇ ਦੀ ਕਦਰ ਨਹੀਂ, ਹੁਣ ਡਿਜੀਟਲ ਯੁੱਗ ਆ ਇਹ, ਬਸ ਕੱਲਾ ਡਾਟਾ ਨਾ ਮੁੱਕੇ ਆਪਣਾ ਭੈਣ ਤੇ ਭਰਾਵੋ, ਬਸ ਹੋਰ ਕੋਈ ਮਰਜ਼ੀ ਦੁਨੀਆ ਮੁੱਕ ਜੇ, ਭੈਣ ਚੋ ਕੁਛ ਮਰਜ਼ੀ ਹੋ ਜੇ।
ਹੂੰ ਹਾਂ। ਵੈਸਲੀਨ ਲਾ ਆਹ ਦਿਨਾਂ 'ਚ ਨਰਮੇ ਚੁੱਕ ਚੁੱਕ ਕੇ ਬਾਹਾਂ ਤੇ।
ਫੇਰ ਬਈ ਸਾਡੇ ਤੇ ਜੈਲ ਵਾਲਾ ਮਾਹੌਲ ਵੀ ਆਇਆ ਸੀਗਾ
ਹਾਂ।
ਵੈਸੇ ਨਹੀਂ,
ਬੜਿਆਂ ਨੇ ਬਈ ਉਦੋਂ ਜੈਲ, ਵਾਲ ਗੰਜੇ ਹੋ ਗਏ ਲੋਕ।
ਹੂੰ।
ਉਹ ਬਹੁਤ ਖਰਾ ਸੈੱਟ ਵੈਟ ਦੀ
ਉਹ ਕਿਹੜੀ ਕੰਪਨੀ ਦੀ ਯਾਰ ਮੇਰੇ ਉਹ
ਸੈ
ਸੀ।
ਸੈੱਟ ਵੈਟ ਤੇ ਸਾਡੇ ਘਰਦਿਆਂ ਨੇ ਦਵਾਈ ਨਾ, ਮੈਂ ਕੀ ਕਰਿਆ ਕਰਾਂ, ਸਰੋਂ ਦਾ ਤੇਲ ਤੂਲ ਲਾ ਕੇ ਨਾ ਤੇ ਦਸ ਪੰਦਰਾਂ ਮਿੰਟਾਂ ਐ ਮਾਰੀ ਜਾਣਾ ਤੇ ਹਾਂ ਤੇ ਲਾ ਕੇ ਠਾਲਿਆ ਨੇ।
ਸੈੱਟ ਵੇਟ। ਹਾਂ, ਵਾਲਾ ਲਾ ਕੇ ਆਉਂਦਾ ਹੁੰਦਾ ਸੀ ਨਾ।
ਉਹ ਬੱਸ ਦੇ ਉੱਤੇ ਬੈਠ ਕੇ ਜਾਣਾ, ਜਦੋਂ ਨੂੰ ਭੈਣ ਸਕੂਲ 'ਚ ਜਾਣਾ ਉਦੋਂ ਨੂੰ ਥੱਲੇ ਫੇਰ ਹੋ ਜਾਣੇ।
ਨਹੀਂ ਤੇ ਉਹ ਸਕੂਲ ਦੀਆਂ ਜਿਹੜੀਆਂ ਕੰਧਾਂ ਹੀ ਜਿੱਧਰ ਢੋਲ ਲਾ ਕੇ ਬਹਿੰਦੇ ਤੇ ਉਹ ਫਿਰ ਲਾਈਨ ਬਣਾਈ ਪਈ ਹੁੰਦੀ ਸੀ, ਲਾ ਲਾ ਤੇਲ ਉਹਦੇ ਤੇ,
ਹਾਂ, ਆਏ ਤੇ
ਗੱਟੇ ਗੱਟੇ ਤੇ ਬਹਿੰਦੇ ਰਹੇ ਆ ਬਈ ਥੱਲੇ
ਸਿਰ ਲਾ ਲੈਂਦੇ ਨਾਲ ਉਹਦੇ।
ਹੂੰ।
ਯੂਰੀਆ ਵਾਲਾ। ਹੁਣ ਤਾਂ ਬਈ ਕੰਪਿਊਟਰ ਆਪਣੇ ਯੁੱਗ 'ਚ ਆਇਆ ਬਈ।
ਕੰਪਿਊਟਰ ਦੀਆਂ ਬਈ ਸੁੱਚਾਂ ਹੀ ਕੱਢ ਦਿੰਦੇ ਸੀ ਕੀਬੋਰਡ ਦੀਆਂ ਹਨਾ।
ਹੂੰ ਕੰਪਿਊਟਰ
ਚਲੋ ਠੀਕ ਆ, ਹੋਰ ਕੋਈ ਗੱਲਬਾਤ?
ਗੱਲਾਂ ਦਾ ਬਾਹਲੀਆਂ ਯਾਰ, ਫਿਰ ਲੰਮਾ ਹੋ ਜੂ ਕੰਮ।
ਪੰਦਰਾਂ ਮਿੰਟਾਂ ਦੀ ਵੀਡੀਓ ਬਣ ਗਈ, ਆਪਾਂ ਬਣਾਉਂਦੇ ਰੀਲ ਹੀ ਸੀ, ਵੇਖ ਲਾ ਹਨਾ। ਆਏ ਹੁੰਦਾ।
ਇਹ ਤਾਂ ਫਿਰ ਯਾਦਾਂ ਬਈ, ਇਹ ਤਾਂ ਸਾਰਿਆਂ ਨੇ ਜਿਹੜੇ ਆਪਣੇ ਹੈਗੇ ਆ ਤਰਾਨਵੇਂ ਤੱਕ ਤੋਂ ਪਹਿਲਾਂ ਦੇ, ਇਹ ਸਾਰਿਆਂ ਨਾਲ ਹੋਇਆ।
ਹੂੰ।
ਤੇ ਜਿਹੜਾ ਹੁਣ ਕੋਈ ਤੇਰੀ ਵੀਡੀਓ ਦੋ ਹਜ਼ਾਰ ਪੰਜ ਛੇ ਵਾਲਾ ਵੇਖੀ ਜਾਂਦਾ, ਉਹ ਆਖੂ ਐਵੇਂ ਭਕਾਈ ਮਾਰੀ ਜਾਂਦੇ ਆ, ਇਹ ਵੀ ਕੋਈ ਗੱਲਾਂ ਹੈਗੀਆਂ।
ਉਹ ਸਹੀ।
ਤੇ ਜਿਹੜੇ ਦੂਜੇ ਆ ਉਹ ਵਿਚਾਰੇ ਕਮੈਂਟ ਕਰਕੇ ਤੇ ਲਾਈਕ ਤੇ ਸ਼ੇਅਰ ਕਰਨਗੇ ਜਿਹੜੇ ਨਾ ਹੋਣ।
ਮੈਂਸ਼ਨ ਕਰਨਗੇ ਆਪਦੇ ਯਾਰਾਂ ਨੂੰ ਹਨਾ।
ਹਾਂ, ਆਪਦੇ ਆਪਦੇ ਬਈ ਤਿੰਨ ਹਜ਼ਾਰ ਹੁੰਦੀ ਸੀ ਹਰੇਕ ਦੇ, ਖੱਬਾ ਸੱਜਾ ਤੇ ਐਂ ਆਪਾਂ ਮੰਨ ਲਓ ਤਿੰਨ ਬੰਦੇ ਰਹਿੰਦੇ ਹੁੰਦੇ ਸੀ ਜਿਨ੍ਹਾਂ ਨਾਲ ਹਰੇਕ ਗੱਲ ਸਾਂਝੀ ਹੁੰਦੀ ਸੀ।
ਹੂੰ। ਹੂੰ।
ਉਹ ਦੋਵਾਂ ਭਰਾਵਾਂ ਦੇ ਤੁਹਾਡੇ ਉਹ ਨਾਂ ਲਿਖੋ, ਉਹਨਾਂ ਦੀ ਆਈਡੀ ਵੀ ਮੈਂਸ਼ਨ ਕਰ ਦਿਓ। ਇਹ ਕੱਟ ਕੇ ਮੂਹਰੇ ਲਾ ਦੀ, ਬਹੁਤ ਚੱਲੋ ਵੀਡੀਓ ਤੇਰੀ।
ਠੀਕ। ਤੇ ਜਿਹੜੇ ਗਾਲਾਂ ਕੱਢਣਗੇ ਉਹਨਾਂ ਲਈ ਬਈ ਵਿਦਵਾਨ।
ਗਾਲਾਂ ਦਾ ਫਿਰ ਉਹ ਜਾਂ ਗਾਲਾਂ ਆਪਾਂ ਨੇ ਕਿਹੜਾ ਆਪਾਂ ਨੂੰ ਘੱਟ ਆਉਂਦੀਆਂ, ਬਰਾਬਰ ਹੀ ਫੁੱਲ ਪਾਵਾਂਗੇ।
ਠੀਕ ਹੈ ਜੀ, ਚੰਗਾ ਬਈ।
ਗਾਲਾਂ ਕਿਉਂ ਕੱਢਣਗੇ, ਆਪਾਂ ਕਿਹੜਾ ਕੋਈ ਮਾੜੀ ਗੱਲ ਕਰੀਏ ਯਾਰ।
ਠੀਕ ਹੈ। ਕਮਲਜੀਤ, ਉਹ ਵੀ ਸੁਣਾ ਯਾਰ ਗੱਲ ਉਹਦੇ ਵਾਲੀ ਜਿਹੜੀ ਬੁੱਟਰੀ ਸੁਣਾਉਂਦਾ ਸੀ ਤੂੰ, ਗੁਰਦੁਆਰੇ ਸਕੂਲ ਹੁੰਦਾ ਸੀਗਾ ਤੇ ਫੀਸ ਨਹੀਂ ਭਰੀ ਗਈ ਸੀਗੀ।
ਕਿਹੜੀ? ਹੋਰ ਯਾਰ ਉਹ ਤਾਂ ਕੰਮ ਬਾਲਾ ਖੜਾ ਹੁਣ ਕੀ ਦੱਸੀਏ, ਚਲੋ ਅੱਗੇ ਗਈ ਉਹ ਤਾਂ ਸਾਰਿਆਂ ਨੂੰ ਦੱਸ ਹੀ ਦਿੱਤੀ ਗਰੀਬੀ ਸੀਗੀ ਉਹ ਤਾਂ।
ਦੱਸੀ ਮਾੜਾ ਜਿਹਾ ਉਹ ਵੀ ਯਾਰ। ਦੱਸ ਦੇ। ਨਾ ਨਾ, ਦੱਸ ਤਾਂ ਸਹੀ, ਕੋਈ ਨਹੀਂ।
ਉਹ ਨਹੀਂ ਨਹੀਂ ਛੱਡ ਗਿਆ
ਹੁਣ ਤਾਂ ਬਈ ਇਹ ਜਿਹਾ ਟਾਈਮ ਆ ਗਿਆ ਵੀ।
ਬਾਈ ਬਾਰ੍ਹਵੀਂ ਕਰਕੇ ਨਾ ਮੈਥੋਂ ਬੀਏ ਦਾ ਦਾਖਲਾ ਨਹੀਂ ਭਰਿਆ ਗਿਆ ਸੀ, ਨਾਲੇ ਬਾਰਾਂ ਕਿੱਲੇ ਵਾਹਣਦੇ ਸੀ ਸਾਡੇ ਆਪਦੇ, ਮੇਰੇ ਡੈਡੀ ਵਰਗੇ ਦੋ ਭਰਾ।
ਹੂੰ। ਹੂੰ।
ਸਾਲ ਗਾਇਬ ਰਿਹਾ, ਮੁੜ ਕੇ ਗਰੀਬੀ ਮਾਰਿਆਂ ਨੇ I T I ਭਰੀ ਸਰਕਾਰੀ, ਉਹ 'ਚ
ਹੂੰ।
ਸਸਤਾ ਕੋਰਸ ਚੁਣੀ ਦੇ।
ਪੈਂਤੀ ਪੈਂਤੀ ਸੌ ਰੁਪਈਆ ਸੀ ਸਾਲ ਦਾ।
ਨਹੀਂ, ਉਹ ਉਹ ਕਮਲਜੀਤ ਕਿਹੜੇ ਸੰਨ ਦੀ ਗੱਲ ਹੋਊ ਜਿਹੜੀ ਤੂੰ ਸੁਣਾਈ ਸੀ ਉਹਦੇ?
ਸਾਨੂੰ ਤਾਂ ਫਿਰ ਉਹ ਹਜੇ ਉਹ ਤਾਂ ਆਪਾਂ ਪੰਜ ਸਾਲ ਦੇ ਹੀ ਸੀਗੇ ਯਾਰ, ਪੰਜ ਕੀ ਚਾਰ ਦੇ ਹੀ ਸੀਗੇ ਉਦੋਂ ਵੀ।
ਕਿੰਨੀ ਕੁ ਉਮਰ ਸੀ ਉਦੋਂ? ਹਾਂ।
ਉਹ ਪ੍ਰਾਈ ਪ੍ਰਾਈਵੇਟ ਸਕੂਲ ਦੇ ਵਿੱਚ ਐਡਮਿਸ਼ਨ ਹੋ ਜਾਂਦੀ ਛੋਟਿਆਂ ਦੀ, ਸਰਕਾਰੀ 'ਚ ਆਪਣੇ ਪੰਜ ਸਾਲ ਦਾ ਉਦੋਂ ਘੱਟੋ ਘੱਟ ਏਜ ਪੰਜ ਸਾਲ ਕਹਿੰਦੇ ਹੁੰਦੇ ਸੀ ਵੀ ਪੰਜ ਸਾਲ ਤੋਂ ਛੋਟਾ ਨਾ ਹੋਵੇ।
ਅੱਛਾ, ਐਡਮਿਸ਼ਨ ਹੀ ਕਰਾਉਣੀ ਸੀ। ਅੱਛਾ। ਅੱਛਾ।
ਫਿਰ ਫਿਰ ਉਹ ਉੱਧਰ ਫੀਸ ਨਹੀਂ ਭਰੀ ਗਈ, ਮੁੜ ਕੇ ਸਰਕਾਰੀ ਲੱਗ ਗਏ ਜਾ ਕੇ।
ਹਾਂ, ਉਹ ਨਾਲੇ ਸੀਗਾ
ਮੇਰੇ ਖਿਆਲ ਉਹ 'ਚ ਵੀ
ਅਸੀਂ ਨਾ
ਟੈਂਪਰੇਰੀ ਸਕੂਲ 'ਚ।
ਥੋੜ੍ਹੇ ਪਤਾ ਨਹੀਂ ਦਸ ਬਾਰਾਂ ਕੁ ਰੁਪਈਏ ਹੀ ਫੀਸ ਸੀਗੀ ਮੇਰੇ ਹਿਸਾਬ ਨਾਲ।
ਅਸੀਂ ਤੈਨੂੰ ਮੈਂ ਸੁਣਾਉਣਾ, ਸਾਡੇ ਕਿਵੇਂ ਮਰਜ਼ੀ ਸੀਗੀ, ਸਾਡੇ ਨਾ ਪ੍ਰਾਈਵੇਟ ਸਕੂਲ ਸੀਗਾ ਇੱਥੇ ਮੈਡਮ ਦਾ, ਜਸਵਿੰਦਰ ਮੈਡਮ ਸੀ, ਤੇ ਅਸੀਂ ਉਹ 'ਚ ਪੜ੍ਹੇ ਹਾਂ ਪਹਿਲੀ ਤੋਂ ਲੈ ਕੇ ਤੀਜੀ ਤੱਕ, ਤੇ ਤੀਜੀ ਤੋਂ ਹੀ ਪੜ੍ਹੇ ਹਾਂ ਕੌਰ ਵਾਲੇ ਸਕੂਲ 'ਚ ਅਬਲੂ, ਉਹ ਵੀ ਪ੍ਰਾਈਵੇਟ ਹੁੰਦੇ ਨੇੜੇ ਤੇੜੇ, ਉਦੋਂ ਪ੍ਰਾਈਵੇਟ ਇੱਕ ਦੋ ਸਕੂਲ ਹੀ ਹੁੰਦੇ ਸੀਗੇ, ਤੁਹਾਡੇ ਵੀ ਇੱਕ ਅੱਧਾ ਹੁੰਦਾ ਸੀ, ਘਰਾਂ ਆਇਆਂ 'ਚ ਹੁੰਦੇ ਸੀਗੇ, ਤੇ ਉਹ ਵੀ ਵਿਚਾਰਿਆਂ ਨੇ ਬਸ ਬੇਰੁਜ਼ਗਾਰੀ ਮਾਰਿਆਂ ਨੇ ਉਹਨਾਂ ਨੇ ਚਲਾਏ ਸੀਗੇ।
ਹਾਂ, ਟਾਈਮ ਟਾਈਮ ਦੀ ਗੱਲ ਆ ਯਾਰ। ਹੂੰ। ਅੱਛਾ। ਹੂੰ। ਹਾਂ, ਘਰਾਂ 'ਚ ਹੀ ਹੁੰਦੇ ਸੀ। ਘਰਾਂ 'ਚ ਹੁੰਦੇ ਸੀ। ਬਾਰਵੀਂ ਪਾਸ ਹੀ ਸੀ।
ਹਾਂ, ਪਰ ਉਹਨਾਂ ਨੇ ਮਰਦੇ ਮਰਦੇ ਘੁੱਟਦਿਆਂ ਨੇ ਉੱਥੇ ਅੰਗਰੇਜ਼ੀ ਲੱਗਦੀ ਸੀ ਪਹਿਲੀ ਕਲਾਸ ਤੋਂ ਹੀ ਏ ਬੀ ਸੀ, ਤੇ ਸਰਕਾਰੀਆਂ 'ਚ ਲੱਗਦੀ ਛੇਵੀਂ ਵੇਲੇ ਬਈ,
ਹੂੰ।
ਹੂੰ
ਤੇ ਅਸੀਂ ਪੰਜਵੀਂ ਕਰਕੇ ਅਸੀਂ ਬਈ ਦਾਖਲਾ ਲੈ ਲਿਆ ਭਲਾਈਆਂ ਨੇ ਸਰਕਾਰੀ ਸਕੂਲ 'ਚ।
ਹੂੰ।
ਪਹਿਲਾਂ ਦਾਖਲਾ ਨਾ ਦੇਣ, ਕਹਿੰਦੇ ਪ੍ਰਾਈਵੇਟ ਵਾਲਾ ਹੀ ਵਾੜਦੇ ਨਹੀਂ, ਹੁਣ ਅਮਰੀਕਨ ਗਾਈਆਂ ਬਈ ਸਾਹੀਵਾਲ 'ਚ ਕਿੱਥੋਂ ਵਾੜ ਲਿਆ ਬਈ ਇਹ ਖਰਾਬ ਕਰਨਗੇ।
ਹੂੰ।
ਤੇ ਉਦੋਂ ਅੰਗਰੇਜ਼ੀ 'ਚ ਨਾ ਸਾਨੂੰ ਬਈ ਆਉਣਾ, ਮੈਂ ਤੇ ਮੈਂ ਤੇ ਲਖਿੰਦਰ ਸੀਗੇ, ਸਾਰੀ ਕਲਾਸ 'ਚ ਸਾਨੂੰ ਆਇਆ ਕਰੇ, ਤੇ ਸਾਨੂੰ ਬਈ ਇੱਕ ਅਰਜੀ ਬਿਮਾਰੀ ਦੀ, ਇੱਕ ਜ਼ਰੂਰੀ ਦੀ, ਦੋਵੇਂ ਅਰਜ਼ੀਆਂ ਆਉਂਦੀਆਂ ਅੰਗਰੇਜ਼ੀ 'ਚ ਸਾਨੂੰ, ਤੇ ਸਾਨੂੰ ਬਈ ਕਰਮਜੀਤ ਮੈਡਮ ਨੇ ਮਨੀਟਰ ਬਣਾਤਾ ਸੀਗਾ, ਕਹਿੰਦੀ ਬਾਹਲੇ ਹੁਸ਼ਿਆਰ ਆ ਇਹ।
ਹੂੰ। ਹੂੰ। ਹੂੰ।
ਤੇ ਪਰ ਹੁਸ਼ਿਆਰ ਤਾਂ ਕੀ ਹੋਣਾ ਸੀਗਾ, ਉਹ ਇੱਕ ਭਾਸ਼ਾ ਦਾ ਗਿਆਨ ਸੀਗਾ ਬਈ ਸਾਨੂੰ ਸ਼ੁਰੂ ਤੋਂ, ਦੂਜਿਆਂ ਨੂੰ ਮੰਨ ਲਓ ਏ ਬੀ ਸੀ ਉਦੋਂ ਲੱਗੀ ਛੇਵੀਂ ਵੇਲੇ ਤੋਂ ਹਨਾ, ਤੇ ਸਾਨੂੰ ਮਨੀਟਰ ਬਣ ਗਈ।
ਹੂੰ
ਆਹੀ ਗੱਲ ਅੱਜ ਕੱਲ੍ਹ ਆਈਲੈਟਸ ਤੇ ਬਈ, ਆਈਲੈਟਸ ਇੱਕ ਕੋਰਸ ਹੈ, ਇੱਕ ਭਾਸ਼ਾ ਇਹ, ਸੱਤ
ਹਾਂ।
ਹੂੰ
ਬੈਂਡ ਲੈਣਾ, ਅੱਠ ਬੈਂਡ ਲੈਣਾ, ਇਹ ਕੋਈ ਇੰਟੈਲੀਜੈਂਟ ਜਾਂ ਹੁਸ਼ਿਆਰ ਹੋਣ ਦੀ ਨਿਸ਼ਾਨੀ ਨਹੀਂ ਗੀ ਇਹ।
ਇੰਟੈਲੀਜੈਂਸੀ ਥੋੜ੍ਹੀ ਹੈ।
ਹੂੰ।
ਇਹ ਉਦੋਂ ਗੱਲ ਹੋਈ ਸੀ, ਉਹ ਮੈਡਮ ਨੂੰ ਐਂ ਲੱਗਿਆ ਬਈ ਮੇਰੇ ਸਬਜੈਕਟ 'ਚ ਹੁਸ਼ਿਆਰ ਹੈ, ਉਹ ਅਸੀਂ ਇਕੱਲੇ ਅੰਗਰੇਜ਼ੀ 'ਚ ਹੁਸ਼ਿਆਰ ਹੋਏ ਬਈ ਮਨੀਟਰ ਬਣ ਗਏ ਬਈ ਕਲਾਸ ਦੇ।
ਹਾਂ। ਹੂੰ।
ਹੋਰ ਹਿਸਟਰੀਆਂ, ਸਮਾਜ ਸਿੱਖਿਆ, ਮੈਥ, ਪੰਜਾਬੀ, ਹੋਰ ਬਹੁਤ ਕੁਛ ਸੀਗਾ। ਇਹੀ ਚੀਜ਼ ਆ ਹੁਣ ਇਕੱਲੇ ਆਪਾਂ ਐ ਨਹੀਂ ਗਾ ਵੀ ਉਹ ਇੰਨੇ ਬੈਂਡ ਲੈ ਗਿਆ ਹੁਸ਼ਿਆਰ ਹੈ, ਤੇ ਉਹਨੂੰ ਮੈਂ ਕਹਿਣਾ ਜਿਹੜੇ ਨੇ ਅੱਠ ਬੈਂਡ ਨੌ ਬੈਂਡ ਲਏ ਆ, ਤੇ ਉਹ ਆ ਰੇਲਵੇ ਦਾ ਪੇਪਰ ਹੀ ਪਾਸ ਕਰਕੇ ਵਿਖਾ ਦੇ, ਉਹ ਸਾਰੇ ਭਈਏ ਹੀ ਪਾਸ ਕਰਦੇ ਆ।
ਹੂੰ। ਹੂੰ। ਸਹੀ ਹੈ।
ਜਦੋਂ ਉੱਥੇ ਸਵਾਲ ਪਾਉਂਦੇ ਆ ਨਾ ਬਈ, ਉਹ ਚੱਤੀ ਘਿਰੀ ਜਾਂਦਾ
ਹੂੰ।
ਜਦੋਂ ਸਵਾਲ ਪੈਂਦਾ ਨਾ ਉਹ 'ਚ ਪੇਪਰ ਦੇਣ ਵੇਲੇ ਰੇਲਵੇ ਦਾ ਜਾਂ ਕੋਈ ਵੀ ਰੱਖ ਲਾ ਤੂੰ ਸਰਕਾਰੀ ਪੋਸਟ ਦਾ, ਉਦੋਂ ਘੇਰੀ ਚੜੀ ਜਾਂਦੀ ਹੈ ਬਈ ਇਹ ਸਵਾਲ ਦਾ ਇੱਕੋ ਜਿਹੇ ਸਾਰੇ ਆਨਸਰ ਹੁੰਦੇ ਉਹਨਾਂ ਦੇ।
ਹਾਂ ਹਾਂ। ਚੱਕ ਲਾ ਫੋਨ, ਉਹੀ ਆ ਯਾਰ ਮੁੰਡਾ, ਗੱਡੀ ਵਾਲਾ ਮੁੰਡਾ।
ਹੈਲੋ, ਹਾਂ
ਹੁਣ ਤਾਂ ਕਮਲਜੀਤ ਬਹੁਤ ਟਾਈਮ ਬਦਲ ਗਿਆ ਯਾਰ, ਹਨਾ?
ਹੂੰ।
ਹੈਂ, ਆਪਾਂ ਤਾਂ ਪ੍ਰਾਇਮਰੀ ਸਕੂਲ ਚ ਉਦੋਂ ਵਰਦੀ ਪੈਂਟ ਦੀ ਥਾਂ ਤੇ ਪਜਾਮੇ ਹੀ ਬਣਾਉਂਦੇ ਸੁਰਮੇ ਰੰਗੇ ਜਿਹੇ ਨਾ।
ਓਏ ਆ ਜਾ, ਖੇਤ ਡਿੱਕੀ ਜਾਂਦੇ ਤੈਨੂੰ, ਵੀਡੀਓ ਬਣਾਈ ਜਾਂਦੇ ਯਾਰ।
ਹਾਂ, ਪਜਾਮੇ ਹੁੰਦੇ ਸੀ, ਕਿਸੇ ਕੋਲੇ ਪੈਂਟ ਹੁੰਦੀ ਸੀਗੀ।
ਹਾਂ
ਹੈਂ, ਪੈਂਟ ਜੀ ਦਾ।
ਹਾਂ ਹਾਂ
ਬਾਰਾਂ ਰੁਪਈਏ ਦੇ ਕੇ ਤੇ ਭਰਤੀ ਹੋ ਜਾਂਦੇ ਸੀਗੇ।
ਹਾਂ,
ਗਿਆਨੀ ਵਰਗੇ ਟੱਕਰੇ ਉੱਥੇ ਗਾਂ।
ਜਦੋਂ ਕਣਕ ਮਿਲਦੀ ਸੀਗੀ ਸਕੂਲ ਚ ਤੇ ਜਾਂਦਿਆਂ ਨੇ ਗੱਚਕਾਂ ਲੈ ਲੈਣੀਆਂ।
ਮੈਂ ਫਰਾਡ ਕਰਤਾ ਸੀ ਸਾਡੇ,
ਹਾਂ।
ਹੈਂ, ਕਿਵੇਂ?
ਬਹੁਤ ਤਗੜਾ ਫਰਾਡ ਕਰਤਾ ਸੀ ਮੈਂ। ਤੇ ਅਸੀਂ ਪ੍ਰਾਈਵੇਟ 'ਚ ਪੜ੍ਹਦੇ ਸੀਗੇ ਤੇ ਉਹ ਮਿਲਦੀ ਸੀ ਸਰਕਾਰੀ, ਸਾਡੇ ਦਿਲ 'ਚ ਤਮੰਨਾ ਹੁੰਦੀ ਸੀ ਵੀ ਕਣਕ ਸਾਨੂੰ ਵੀ ਮਿਲੇ ਹੈਂ, ਕਿਉਂਕਿ ਉਹਦੇ ਬੱਚਿਆਂ ਦਾ ਹੱਕ ਹੁੰਦਾ ਸੀਗਾ।
ਹੂੰ।
ਤੇ ਮੈਂ ਦੋ ਤਿੰਨ ਦਿਨ ਲਾਏ ਬਈ ਸਰਕਾਰੀ 'ਚ ਕਣਕ ਲੈਣ ਮਾਰੇ ਨੇ ਸਾਡੇ ਇੱਥੇ, ਤੇ ਬਈ ਮਾਸਟਰ ਨੇ ਵਿੱਚੋਂ ਲੈਣ ਤੋਂ ਕੱਢ ਲਿਆ ਜਦੋਂ ਮੇਰੀ ਵਾਰੀ ਆਈ।
ਹੂੰ। ਅੱਛਾ। ਹੂੰ। <laughs>
ਕਹਿੰਦਾ ਤੂੰ ਤਾਂ ਮੇਰਾ ਸਟੂਡੈਂਟ ਹੀ ਹੈ ਨੀਗਾ। ਤੇ ਬਈ ਇੱਕ ਜੱਗ ਕਣਕ ਵਾਸਤੇ ਇਹ ਕੁਛ ਕਰਦੇ ਰਹੇ ਬੰਦੇ।
ਅੱਛਾ। ਹੂੰ।
ਉਦੋਂ ਸਾਡਾ ਚਾਅ ਹੁੰਦਾ ਵੀ ਕਣਕ ਵਜੀਫਾ ਮਿਲਣਾ, ਵਜੀਫੇ ਦਾ ਬੜਾ ਚਾਅ ਆਉਣਾ।
ਹਾਂ।
ਤੇ ਬੜੀਆਂ ਇਹ ਚੀਜ਼ਾਂ ਸੀ ਯਾਰ, ਵਜੀਫੇ ਵਜੂਫੇ ਇਹਨਾਂ ਨੂੰ ਹੁਣ ਵਾਲਿਆਂ ਨੂੰ ਕੀ ਪਤਾ।
ਦੁਕਾਨਾਂ ਤੋਂ ਰੂੰਗਾ ਮੰਗਦੇ ਹੁੰਦੇ ਸੀ ਨਾ।
ਹਾਂ
ਰੂੰਗੇ ਵਾਲਾ ਤਾਂ ਪੂਰਾ ਚੱਲਦਾ ਸੀ ਕੰਮ, ਰੂੰਗੇ ਵਾਲਾ ਤਾਂ ਪੂਰਾ ਜਾਂਦੇ ਹੀ ਉਹਦੇ ਸੀਗਾ ਜਿਹੜਾ ਰੂੰਗਾ ਦਿੰਦਾ ਸੀਗਾ।
ਹੈਂ, ਖਿੱਲਾਂ ਦਿੰਦੇ ਸੀ ਕਾਟੂ ਕੇ।
ਹਾਂ
ਅੱਗੇ ਬਈ ਯਾਰ ਦਸਾਂ ਦਾ ਘਿਓ ਲਿਆਉਣਾ ਡਾਲਡਾ, ਦਸਾਂ ਵੀਹਾਂ ਦਾ ਕਾਗਜ਼ ਤੇ ਪਾ ਕੇ ਦੇ ਦੇਣਾ ਤੇ ਚੱਕੀ ਆਉਣਾ ਘਰੇ।
ਰੂੰਗਾ ਪਤਾ ਕਿਵੇਂ ਕਾਢ ਕੱਢੀ ਸੀਗੀ? ਰੂੰਗਾ ਸੀਗਾ ਬਈ ਜਵਾਕ ਤੋਂ ਕੰਮ ਲੈਣ ਦੀ ਕਲਾ ਸੀਗੀ। ਘਰ ਦੇ ਘਾਲ ਦਿੰਦੇ, ਜਵਾਕ ਨੂੰ ਆਏ ਹੁੰਦੇ
ਹੂੰ।
ਹੂੰ, ਉਹ ਲੈ ਕੇ ਨਹੀਂ ਆਉਣਾ ਸੀਗਾ।
ਰੂੰਗਾ ਮਿਲੂਗਾ। ਉਦੋਂ ਖੰਡ ਦੀ ਚੁੰਡੀ ਰੂੰਗਾ ਹੁੰਦੀ ਸੀ।
ਹਾਂ।
ਖੰਡ ਉਦੋਂ ਆਉਣੀ ਪਾਈ ਅੱਧਾ ਕਿਲੋ ਘਰੇ ਸਾਰੇ ਸਾਲ ਦੀ। ਉਹ ਉਦੋਂ ਚਾਹ ਬਣਾਉਂਦੇ ਜਦੋਂ ਰਿਸ਼ਤੇਦਾਰ, ਤੇ ਉਦੋਂ ਆਂਢੀ ਗੁਆਂਢੀ ਵੀ ਆ ਜਾਂਦੇ ਬਈ ਅੱਜ ਖੰਡ ਵਾਲੀ ਚਾਹ ਬਣੂਗੀ।
ਹੂੰ। ਹੂੰ।
ਤੇ ਉਦੋਂ ਕਿਉਂਕਿ ਗੁੜ ਹੀ ਹੁੰਦਾ ਸੀ ਸਾਰਿਆਂ ਦੇ ਆਪ ਦਾ ਗੁੜ ਹੁੰਦਾ ਸੀਗਾ।
ਹੂੰ।
ਪਸ਼ੂਆਂ ਨੂੰ ਵੀ ਗੁੜ, ਬੰਦਿਆਂ ਨੂੰ ਵੀ ਗੁੜ, ਰੋਟੀ 'ਚ ਵੀ, ਦਾਲ 'ਚ ਵੀ, ਚੂਰੀ ਚਾਰੀ ਗੁੜ ਹੀ ਚੱਲੀ ਜਾਂਦਾ ਹੁੰਦਾ ਸੀਗਾ।
ਹੂੰ।
ਜਦੋਂ ਖੰਡ ਵਾਲੀ ਚਾਹ ਬਣਨੀ ਉਦੋਂ ਬਾਹਲੀ ਸਵਾਦ। ਪਰ ਉਦੋਂ ਕੀ ਆਪਾਂ ਨੂੰ ਭੋਲਿਆਂ ਨੂੰ ਪਤਾ ਸੀ ਬਈ ਇਹ ਬਿਮਾਰੀ ਵੜੀ ਜਾਂਦੇ ਆਪਣੇ ਕੋਲੇ।
ਹਾਂ। ਡਾ
ਹੁਣ ਅੱਜ ਹੀ ਅੱਜ ਤੂੰ ਉਹੀ ਪੜ੍ਹੇ ਲਿਖੇ ਗੁੜ ਲੈ ਕੇ ਜਾਂਦੇ ਨਾ, ਚੰਗਾ ਮਹਿੰਗਾ, ਬਈ ਗੁੜ ਵਾਲੀ ਚਾਹ ਪੀ ਕੇ ਆ ਰਾਹ, ਹਾਂ ਬਰਗਾੜੀ ਹੋ ਗਿਆ, ਰਾਹ 'ਚ ਹੋ ਗਿਆ, ਇੱਥੇ ਬੁਢਲਾਡੇ ਵਾਲੇ ਚਾਹ ਬਣਾਉਂਦੇ ਗੁੜ ਵਾਲੀ, ਕਿੰਨੀਆਂ ਵੱਡੀਆਂ ਵੱਡੀਆਂ ਗੱਡੀਆਂ ਖੜਦੇ ਆ ਵੀ ਕੀ ਆ ਘਰੇ ਬਣਾ ਲਓ ਤੁਸੀਂ ਗੁੜ ਵਾਲੀ ਚਾਹ।
ਹੂੰ। ਬਰਗਾੜੀ ਗੁੜ। ਹਾਂ। ਹੂੰ।
ਹੁਣ ਇਹ ਚੀਜ਼ ਟ੍ਰੈਂਡ ਲੋਕ ਉਲਟ ਚੱਲਦੇ ਆ।
ਡਾਲਡਾ ਘਿਓ ਨਾ ਉਦੋਂ ਆਇਆ ਆਇਆ ਸੀਗਾ ਤੇ ਦਸਾਂ ਦਾ ਨਾ ਕਾਗਜ਼ ਤੇ ਰੱਖ ਕੇ ਦੇ ਦਿੰਦੇ ਕਾਟੂ ਕੇ, ਤੇ ਉਹਦੇ ਨਾਲ ਬੁੜੀਆਂ ਤਿੰਨ ਚਾਰ ਦਿਨ ਤੜਕਾ ਲਾ ਲੈਂਦੀਆਂ ਸੀ ਤੇ ਉਹ ਕੱਚਾ ਹੀ ਖਾਈ ਜਾਣਾ, ਪਤਾ ਨਹੀਂ ਹੁੰਦਾ ਵੀ ਕੀ ਚੀਜ਼ ਆ,
ਹੂੰ। ਹਾਂ।
ਉਦੋਂ ਇਹ ਚੀਜ਼ ਉਹ ਡਾਲਡਾ ਕੋ ਚੰਗਾ ਸੀ ਉਦੋਂ ਥੋੜ੍ਹਾ ਜਿਹਾ, ਹੁਣ ਤਾਂ ਬੇਕਾਰ ਆ ਜਮਾਂ।
ਸਵਾਦ ਹੀ ਲੱਗੀ ਜਾਣਾ ਉਹ। ਹਾਂ, ਤੇ ਹੁਣ ਹੁਣ ਉਹਨਾਂ ਘਿਓ ਇੱਕ ਡੰਗ ਦੇ ਤੜਕੇ 'ਚ ਹੀ ਪੈ ਜਾਂਦਾ ਹੁਣ।
ਉਦੋਂ ਬਈ ਆਪਣੇ ਹਜੇ ਆ ਇੱਧਰ ਫਾਜ਼ਿਲਕਾ ਵਾਲੇ ਨਾ ਪਿੰਡ ਆ, ਬਾਰਡਰ ਏਰੀਆ, ਆਪਾਂ ਦਿਖਾਵਾਂਗੇ ਇਸ ਦਿਨ ਵੀਡੀਓ, ਉਹ ਪੁਰਾਣਾ ਜਾਈ ਜਾਂਦੇ ਆ ਇੱਕ ਪਾਕਿਸਤਾਨ 'ਚ ਤੇ ਰਾਜਸਥਾਨ ਦਾ ਜਿਹੜਾ ਬਾਰਡਰ ਏਰੀਆ, ਹਾਂ ਉਹ ਹਜੇ ਵੀ ਆ ਜਿਹੜਾ ਪਾਪੜ ਪੁੱਪੜ ਆ, ਹਾਂ ਪੁਰਾਣਾ ਪਿਆ।
ਹੂੰ। ਹਾਂ, ਫਰਕ ਆ ਉੱਧਰ ਹਜੇ। ਆਪਾਂ ਗਏ ਸੀ ਫੁੱਲੋਂ ਮਿੱਠੀ ਪਿੰਡ, ਜਿਵੇਂ ਆਪਣੇ ਪਹਿਲਾਂ ਪਿੰਡ ਉਵੇਂ ਪਿਆ ਨਾ ਪੁਰਾਣਾ ਪਿੰਡ।
ਪਾਕਿਸਤਾਨ ਤਾਂ ਜਮਾਂ ਹੀ ਹਜੇ ਵੀ ਉਵੇਂ ਹੀ ਆ, ਜਿਵੇਂ ਛੱਡਿਆ ਸੀ ਉਵੇਂ ਹੀ ਆ ਹਲੇ ਵੀ।
ਹੈਂ।
ਉਹ ਪਰ ਐਂ ਆ ਉਹਨਾਂ ਨੂੰ ਬਈ ਜਾਨਵਰਾਂ ਦਾ ਬੜਾ ਸ਼ੌਂਕ ਆ, ਮੱਝਾਂ ਗਾਈਆਂ ਘਰੇ ਆਟਾ ਦਾਲ ਸਾਰਾ ਬਾਜਰਾ ਪਿਆ, ਤਾਰਾ ਮੀਰਾ ਪਿਆ, ਵੜੇਵੇਂ ਗੁੜ ਪਈਆਂ ਸਵਾਤਾਂ।
ਹੂੰ।
ਤੇ ਇੱਥੇ ਗੁੜ ਮੈਨੂੰ ਪਤਾ ਕਿੱਲੋ ਅੱਧੇ ਪਿੰਡ 'ਚ ਉੱਥੇ ਆਊਗਾ।
ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਖੁੰਡ 'ਚ ਮਾਰ ਖੁੰਡ 'ਚ ਮਾਰਨ ਲੱਗ ਗਿਆ ਹੁਣ, ਖੁੰਡ 'ਚ ਵੱਜ ਗਈ।
ਹੈਂ। ਨਹੀਂ, ਖੁੰਡੇ ਤਾਂ ਨਹੀਂ ਵੱਜੀ।
ਇਹ ਇਹ ਵੀ ਨਹੀਂ ਕਿਸੇ ਨੂੰ ਪਤਾ ਖੁੰਡ 'ਚ ਮਾਰਨਾ ਹਨਾ, ਇਹ ਵੀ
ਖੁੰਡ 'ਚ ਮਾਰਨ ਦਾ ਨਹੀਂ ਪਤਾ ਕਿਹਨੂੰ ਹੁਣ।
ਮਾਰੀ ਤਾਂ ਸੀਗੀ ਆ ਗੋਲੀ ਆ।
ਇੱਕ ਯਾਰ ਹੋਰ ਪਤਾ ਨਹੀਂ ਕਿਹੜੀ ਗੱਲ ਮੇਰੇ ਯਾਦ ਆਈ ਸੀ। ਉਹ ਤਾਂ ਸੁਣਾ ਦੇ ਰਾਜਵੀਰ, ਉਹ ਜਿਹੜਾ ਗਾਉਂਦੇ ਛੁੱਟੀ ਵਾਲੇ ਦਿਨ ਬੋਲਦੇ ਹੁੰਦੇ ਸੀ, ਹਾਈ ਸਕੂਲ ਬੰਦ ਬਿੱਲੀ ਨੇ ਮਾਰੇ ਦੰਦ।
ਤਾਂ ਨੀ ਜਿੰਦਾ ਲੱਗ ਗਿਆ ਨਾ ਇੰਝ ਕਹਿੰਦਾ।
ਇਹ ਕਿਵੇਂ ਹੁੰਦੀ ਸੀ ਉਹ, ਸ਼ੁਰੂ ਕਿਵੇਂ ਹੁੰਦੀ ਸੀ?
ਪਤਾ ਨਹੀਂ, ਮੇਰੇ ਤਾਂ ਆਪ ਨਹੀਂ ਯਾਦ ਉਹ। ਬਾਲ ਸਾਹਿਬ ਵੀ ਆਉਂਦੇ ਰਹੇ।
ਮੈਡਮ ਜੀ ਨਮਸਤੇ, ਲੱਡੂ ਬੜੇ ਸਸਤੇ।
ਬਾਲ ਬਈ ਉਦਣ ਵੀ ਬੜਾ ਪੰਗਾ ਹੁੰਦਾ ਸੀ
ਹੂੰ।
ਬੱਬੂ ਗਾਣੇ ਗਾਉਂਦਾ ਹੁੰਦਾ ਨਾ।
ਜਦੋਂ ਸਾਲਾ ਮਗਰੋਂ ਰਿਵਾਜ ਜਿਹਾ ਚਲਾਈ ਬਈ ਵਾਰੀ ਨਾ ਰੋਲ ਨੰਬਰ
ਮੈਂ ਤੇ ਕੁਲਦੀਪ ਗਾਉਂਦੇ ਹੁੰਦੇ ਸੀ ਮਾਣਕ ਦਾ ਗਾਣਾ।
ਬ ਬੱਬੂ ਨੇ ਬਹੁਤ ਗਾਣੇ ਗਾਏ ਆ।
ਖਬਰਾਂ ਪੜ੍ਹਨੀਆਂ ਇੱਕ ਤਾਂ
ਪੇਕੇ ਹੁੰਦੇ ਮਾਵਾਂ ਨਾਲ ਬੱਬੂ ਗਾਉਂਦਾ ਹੁੰਦਾ ਸੀ।
ਹੂੰ।
ਨਹੀਂ ਨਹੀਂ ਇੱਕ ਖਬਰਾਂ ਪੜ੍ਹਨੀਆਂ।